ਲੈ ਦੇਖਾਂ ਚਾਚੀ ਘਰੇ ਹੈਗੀ ਕਿ ਨਾ। ਇਹ ਵੀ ਬਸ ਕਦੇ ਇੱਧਰ ਲੰਘ ਗਈ, ਕਦੇ ਇੱਧਰ ਲੰਘ ਗਈ, ਘਰੇ ਘੱਟ ਵੱਧੇ ਮਿਲਦੀ ਹੈ। ਚਾਚੀ, ਚਾਚੀ, ਮੈਨੂੰ ਲੱਗਦਾ ਅੰਦਰੇ ਹੋਊਗੀ। ਚਾਚੀ!
ਕੌਣ ਹੈ? ਅੱਛਾ, ਗੁਰੀ ਹੈ। ਆ ਜਾ, ਆ ਜਾ ਪੁੱਤ, ਲੰਘਿਆ ਲੰਘਿਆ। ਤੇਰੇ ਸਾਹਮਣੇ ਤਾਂ ਘਰੇ ਫਿਰਦੀ ਆ, ਕਹਿੰਦਾ ਚਾਚੀ ਘਰੇ ਹੀ ਆ।
ਹੋਰ ਚਾਚੀ, ਠੀਕ ਹੈ?
ਠੀਕ ਆ ਪੁੱਤ, ਤੂੰ ਦੱਸ ਕਿਵੇਂ ਆ, ਠੀਕ ਹੈ?
ਹਾਂ ਚਾਚੀ, ਵਧੀਆ ਹੈ। ਚਾਚੀ, ਚਾਹੇ ਤੂੰ ਸਾਹਮਣੇ ਹੀ ਫਿਰਦੀ ਐ, ਹਾਕ ਤਾਂ ਮਾਰਨੀ ਜ਼ਰੂਰੀ ਹੈ ਘਰੇ ਵੜਨ ਤੋਂ ਪਹਿਲਾਂ।
ਹਾਂ, ਇਹ ਤਾਂ ਗੱਲ ਤੇਰੀ ਸਿਆਣੀ ਆ ਪੁੱਤ, ਹਾਕ ਮਾਰਨੀ ਜ਼ਰੂਰੀ ਹੈ। ਚਲੋ ਕੋਈ ਗੱਲ ਨਹੀਂ, ਕਿਵੇਂ ਆਇਆ?
ਮੈਂ ਤਾਂ ਕਿਵੇਂ ਆਉਣਾ ਹੁਣ, ਮੈਂ ਉਹ ਕੰਮ ਨਾਲ ਆ ਸਕਦਾ, ਊਂ ਨਹੀਂ ਆ ਸਕਦਾ ਮੈਂ?
ਨਾ ਪੁੱਤ, ਤੇਰਾ ਘਰ ਹੈ, ਜਦੋਂ ਮਰਜ਼ੀ ਆ ਲੈ। ਦੇਖ, ਮੈਂ ਤਾਂ ਊਂ ਪੁੱਛਿਆ ਤੈਨੂੰ, ਮੈਂ ਕਿਹਾ ਕਿਤੇ ਗੱਲਾਂ 'ਚ ਭੁੱਲ ਜਾਈਏ।
ਮੈਂ ਤਾਂ ਲੰਘਿਆ ਜਾਂਦਾ ਸੀ।
ਹਾਂ।
ਹੈ, ਮੈਂ ਕਿਹਾ ਮਹਾ ਕਿਉਂ ਨਾ ਮਨਾ ਚਾਚੀ ਨੂੰ ਮਿਲ ਕੇ ਆਈਏ, ਕਈ ਦਿਨ ਹੋ ਗਏ ਮਿਲੇ ਨੂੰ। ਹੈ, ਮੈਂ ਤਾਂ ਤਾਂ ਆ ਗਿਆ। ਹੋਰ ਚਾਚੀ, ਕੋਈ ਕੰਮ ਧੰਦਾ ਤਾਂ ਦੱਸ ਦੇ ਮੈਨੂੰ।
ਨਾ ਪੁੱਤ, ਕੰਮ ਧੰਦਾ ਤਾਂ ਕੋਈ ਨਹੀਂ।
ਇਹ ਕੀ ਗੱਲ ਚਾਚੀ, ਅੱਜ ਕੱਲ੍ਹ ਤੂੰ ਕੰਮ ਧੰਦੇ ਕਹਿਣੋਂ ਹਟ ਗਈ ਹੈ?
ਪੁੱਤ, ਜੇ ਕੰਮ ਹੋਊਗਾ ਤਾਂ ਮੈਂ ਤੈਨੂੰ ਜ਼ਰੂਰ ਦੱਸੂ, ਹੈ ਹੀ ਨਹੀਂ ਤਾਂਹੀਓ ਮੈਂ ਤੈਨੂੰ ਕਹਿ ਤਾ ਵੀ ਕੰਮ ਕੋਈ ਨਹੀਂ। ਅੱਗੇ ਵੀ ਤਾਂ ਕੰਮ ਤੂੰ ਹੀ ਕਰਦਾ ਹੈ।
ਮੈਨੂੰ ਲੱਗਦਾ ਹੈ, ਉਹ ਸੋਨੇ ਕੁੜੀ ਨੂੰ ਸਕੂਟਰੀ ਜਿਹੀ ਦਵਾਤੀ ਤੈਨੇ, ਤਾਂ ਕਰਕੇ ਕੰਮ ਧੰਦੇ ਮੇਰੇ ਵਾਲੇ ਤਾਂ ਉਹੀ ਕਰ ਦਿੰਦੀ ਐ। ਹੈਂ, ਜਿੱਧਰ ਜਾਂਦੀ ਐ ਸਕੂਟਰੀ ਚੱਕ ਕੇ ਵਗ ਜਾਂਦੀ ਐ, ਕੰਮ ਧੰਦਾ ਨਿਬੇੜ ਕੇ ਘਰੇ ਆ ਜਾਂਦੀ ਐ, ਤਾਂ ਹੀ ਨਹੀਂ ਮੈਨੂੰ ਚਾਚੀ ਤੂੰ ਯਾਦ ਕਰਦੀ।
ਪੁੱਤ, ਇਹ ਵੀ ਗੱਲ ਹੈ, ਸੁੱਖ ਹੋ ਗਿਆ। ਚੱਲ ਜਿਹੜੀ ਕੋਈ ਚੀਜ਼ ਮਾੜੀ ਮੋਟੀ ਹੁਣ ਹਰਤੇ ਕਰਤੇ ਤੈਨੂੰ ਹੀ ਕਹਿੰਦੇ ਸੀ, ਗੁਰੀ ਆ ਲਿਆਈ ਖੰਡ, ਗੁਰੀ ਲਿਆਈ ਸੁੱਕੀ ਚਾਹ, ਲਿਆ ਦੇ ਗੁਰੀ ਫਲਾਨੀ ਚੀਜ਼, ਜਾਈ ਫਲਾਨੇ ਕੰਮ ਨੂੰ, ਤੈਨੂੰ ਵੀ ਕਾਬਾ ਕਰੀ ਜਾਂਦੇ ਸੀ। ਆ ਚੱਲ ਮੈਂ ਆਖਿਆ ਉਹਦੀ ਵੀ ਜਵਾਕ ਦੀ ਕਬੀਲਦਾਰੀ ਐ ਤੇ ਕੁਛ ਕੰਮ ਕੁੜੀ ਸਾਂਭਣ ਲੱਗ ਗਈ, ਚੱਲ ਵਧੀਆ ਭਾਈ, ਸੁੱਖ ਹੋ ਗਿਆ। ਜਦੋਂ ਤੇਰੇ ਤੱਕਰ ਕੋਈ ਕੰਮ ਹੋਊਗਾ, ਲੋੜ ਹੋਊ ਪੁੱਤ, ਮੈਂ ਤੈਨੂੰ ਜ਼ਰੂਰ ਦੱਸੂ। ਨਾਲੇ ਤੇਰੇ ਤੋਂ ਬਿਨਾਂ ਸਾਡੇ ਕੰਮ ਕਰਨ ਵਾਲਾ ਹੈ ਕੌਣ ਹੈ ਪੁੱਤ?
ਉਹ ਤਾਂ ਗੱਲ ਤੇਰੀ ਠੀਕ ਹੈ ਚਾਚੀ। ਮੈਨੂੰ ਐ ਦੱਸ, ਪੜਨ ਗਈ ਹੋਈ ਐ?
ਹਾਂ ਹਾਂ, ਪੜ੍ਹਨ ਗਈ, ਆਉਣ ਵਾਲੀ ਹੋਈ ਆ।
ਚਾਚੀ, ਮੈਂ ਤੈਨੂੰ ਐਂ ਕਹਿਣਾ, ਤੂੰ ਮੈਨੂੰ ਐਂ ਦੱਸ।
ਹਾਂ।
ਕਦੋਂ ਵਿਆਹ ਦਿਖਾ ਰਹੀ ਐ ਇਹਦਾ? ਐਤਕੀ ਸਿਆਲ ਚ ਦਿਖਾ ਦੇ ਮਨਪ੍ਰੀਤ ਦਾ ਵਿਆਹ।
ਪੁੱਤ, ਜੇ ਤਾਂ ਇਹ ਨਾ ਪੜ੍ਹਦੀ ਹੁੰਦੀ, ਫਿਰ ਤਾਂ ਆਪਾਂ ਹੁਣੀ ਕਰ ਦਿੰਦੇ ਵਿਆਹ। ਇਹ ਪੜ੍ਹਦੀ ਐ, ਜਦੋਂ ਇਹਦੀ ਪੜ੍ਹਾਈ ਪੂਰੀ ਹੋ ਗਈ, ਆਪਾਂ ਵਿਆਹ ਕਰ ਦਿਆਂਗੇ।
ਮੇਰੀ ਗੱਲ ਸੁਣ, ਪੜ੍ਹਾਈ ਤਾਂ ਜਦੋਂ ਪੂਰੀ ਹੋਊਗੀ ਉਦੋਂ ਹੋਊ। ਆਪਾਂ ਜੇ ਹੁਣ ਗੌਰ ਚ ਕਰਨ ਲੱਗਾਂਗੇ ਮੁੰਡੇ ਨੂੰ ਤਾਂ ਕਿਤੇ ਵਧੀਆ ਠਿਕਾਣਾ ਮਿਲੂਗਾ। ਤੂੰ ਜੇ ਕਹੇ ਤਾਂ ਮੈਂ ਕਰਾਂ ਗੌਰ ਚ।
ਪੁੱਤ, ਕਹੂੰਗੀ ਤਾਂ ਮੈਂ ਤੈਨੂੰ ਹੀ, ਤੂੰ ਹੀ ਗੌਰ ਚ ਕਰੇਗਾ, ਪਰ ਹਜੇ ਨਹੀਂ। ਜਦੋਂ ਕੁੜੀ ਕਹੂਗੀ ਨਾ ਵੀ ਮੇਰਾ ਵਿਆਹ ਕਰ ਦੋ, ਮੈਂ ਅੱਗੇ ਪੜ੍ਹਨਾ ਨਹੀਂ, ਉਦੋਂ ਹੀ ਆਪਾਂ ਕਰ ਦਿਆਂਗੇ। ਹੁਣ ਵਿਆਹ ਨੂੰ ਉਹ ਵੀ ਤਾਂ ਹਾਂ ਕਰੇ ਨਾ ਜਿਹਨੇ ਕਰਵਾਉਣਾ ਹੈ। ਆਪਾਂ ਉੱਤੋਂ ਦੀ ਹੋ ਕੇ ਮੁੰਡਾ ਵੀ ਲੱਭਦੇ ਚੰਗੇ ਨਹੀਂ ਲੱਗਦੇ।
ਲੈ, ਇੱਕ ਤਾਂ ਨਾ ਕਾਲਜਾਂ 'ਚ ਪੜ੍ਹ ਕੇ ਫਿਰ ਆਪਦੀ ਚਲਾਉਣ ਲੱਗ ਜਾਂਦੇ ਨੇ ਘਰੇ। ਹੁਣ ਇਹਦਾ ਮਤਲਬ ਤੇਰੀ ਚੱਲਦੀ ਨਹੀਂ ਹੁਣ?
ਓਹੋ ਨਹੀਂ ਗੁਰੀ, ਇਹ ਗੱਲ ਨਹੀਂ ਹੈਗੀ ਚੱਲਦੀ ਨਾ ਚੱਲਦੀ। ਐਂ ਤਾਂ ਮੈਨੂੰ ਪੁੱਛ ਕੇ ਹੀ ਹਰੇਕ ਗੱਲ ਕਰਦੀ ਐ। ਦੇਖ, ਗਾਹਾਂ ਦਾਖਲਾ ਭਰਿਆ ਸੀ ਤਾਂ ਮੈਨੂੰ ਪੁੱਛ ਕੇ ਹੀ ਭਰਿਆ ਹੈਗਾ। ਨਾਲੇ ਫਿਰ ਮੈਂ ਇਹ ਕਹਿੰਦੀ ਆ ਪੁੱਤ, ਆ ਵਿਆਹਾਂ ਤੋਂ ਮਗਰੋਂ ਪੜ੍ਹਾਈਆਂ ਪੜੂਈਆਂ ਹੁੰਦੀਆਂ ਨਹੀਂ, ਪੜ੍ਹ ਲੈਣ ਦੇ ਜਵਾਕੜੀ ਨੂੰ, ਹੋ ਜਾਣ ਦੇ ਪੈਰਾਂ ਸਿਰ।
ਉਹ ਸਮਾਂ ਬਹੁਤ ਮਾੜਾ ਹੈ ਸਮਾਂ। ਤੂੰ ਤਾਂ ਘਰੇ ਰਹਿਨੀ ਆ, ਤੈਨੂੰ ਪਤਾ ਨਹੀਂ। ਘਰੋਂ ਨਿਕਲ ਕੇ ਦੇਖ, ਅੱਗ ਲੱਗੀ ਪਈ ਹੈ ਅੱਗ, ਦੁਨੀਆਦਾਰੀ 'ਚ ਬਹੁਤ ਕੁਝ ਹੋ ਰਿਹਾ ਹੈ। ਤੈਨੂੰ ਮੈਂ ਤਾਂ ਕਹਿਣਾ, ਕੱਲੀ ਕਹਿਰੀ ਕੁੜੀ ਆਪਣੀ ਬਾਹਰ ਜਾਂਦੀ ਹੈ, ਕੋਈ ਗੱਲਬਾਤ ਹੋ ਗਈ, ਸਾਰੀ ਉਮਰ ਪਛਤਾਵਾਂਗੇ।
ਨਹੀਂ ਨਹੀਂ ਪੁੱਤ, ਇਹ ਵੀ ਆਪਦੇ ਜਵਾਕਾਂ ਦਾ ਆਪਾਂ ਨੂੰ ਪਤਾ ਹੁੰਦਾ। ਮੇਰੀ ਧੀ ਤੇ ਮੈਨੂੰ ਪੂਰਾ ਯਕੀਨ ਹੈ, ਮੇਰੀ ਧੀ ਇਰਾਦੇ ਨਾਲ ਪੜ੍ਹ ਰਹੀ ਹੈ, ਤਾਂ ਹੀ ਤਾਂ ਮੈਂ ਉਹਨੂੰ ਪੜ੍ਹਾ ਰਹੀ ਹਾਂ। ਨਾਲੇ ਗੱਲ ਸੁਣ ਮੇਰੀ, ਆਹ ਜ਼ਮਾਨੇ ਖਰਾਬ ਵਾਲੀ, ਆਪਾਂ ਜ਼ਮਾਨੇ ਤੋਂ ਕੀ ਦੇਣਾ ਲੈਣਾ ਜਦੋਂ ਆਪਣਾ ਜਵਾਕ ਸਿੱਧਰਾ ਪੁੱਧਰਾ ਪੜ੍ਹਨ ਜਾਂਦਾ। ਕੋਈ ਐਂ ਜੇ ਕੋਈ ਹੁੰਦੀ ਗੱਲਬਾਤ, ਦੇਖ ਗੁਰੀ, ਮੈਂ ਤੈਨੂੰ ਸਾਰੀ ਗੱਲ ਦੱਸ ਦਿੰਦੀ ਪੁੱਤ, ਅੱਗੇ ਕੋਈ ਗੱਲ ਲੁਕੋਈ ਹੈ ਤੇਥੋਂ?
ਉਹ ਤੂੰ ਤਾਂ ਹੋਰੇ ਗੱਲਾਂ ਕਰੀ ਜਾਂਦੀ ਆ ਚਾਚੀ। ਓਏ ਆਪਾਂ ਨੂੰ ਆਪਣੀ ਕੁੜੀ ਤੇ ਭਰੋਸਾ ਹੈ। ਆ ਬਾਹਰ ਮੁੰਡਿਆਂ ਤੇ, ਕਾਲਜ ਕੂਲਜ ਵਾਲੇ ਮੁੰਡਿਆਂ ਤੇ, ਹੋਰ ਤੇ ਜਿਹੜੇ ਆਹ ਮਲੰਗ ਫਿਰਦੇ ਨੇ ਡਿਫਾਲਟਰ ਹੈ, ਨਸ਼ੇ ਪੱਤੇ ਵਾਲੇ ਤੇ, ਉਹਨਾਂ ਤੇ ਕੀ ਭਰੋਸਾ ਆਪਾਂ ਨੂੰ? ਐਂ ਦੱਸ ਮੈਨੂੰ।
ਪੁੱਤ, ਐਂ ਤਾਂ ਫਿਰ ਜੇ ਬਾਤ ਥੰਮਿਆ ਜਾਵੇ ਤਾਂ ਦੁਨੀਆ ਥੰਮੀ ਜਾਵੇ, ਬਾਤ ਤਾਂ ਨਹੀਂ ਥੰਮੀ ਜਾਂਦੀ ਕਿਸੇ ਤੋਂ। ਆਪਾਂ ਦੁਨੀਆ ਨੂੰ ਕਿੱਥੇ ਥੰਮ ਲਾਂਗੇ?
ਉਹ ਭਾਈ ਮਰਜ਼ੀ ਤੇਰੀ ਆ ਚਾਚੀ। ਦੇਖਾ, ਮੇਰੀ ਤਾਂ ਨਿਗਾਹ 'ਚ ਚਾਰ ਪੰਜ ਠਿਕਾਣੇ ਬਹੁਤ ਸੋਹਣੇ, ਵਧੀਆ ਟੌਪ ਦੇ ਠਿਕਾਣੇ ਤੇ ਮੁੰਡੇ, ਆਹਾ ਹਾ ਹਾ, 6-6 ਫੁੱਟ ਕੱਦ ਮੁੰਡਿਆਂ ਦੇ, ਹੈਂ, ਨਸ਼ੇ ਕੰਨੀ ਤਾਂ ਝਾਕਦੇ ਵੀ ਨਹੀਂ ਤੇ। ਉਹ ਮੈਂ ਤਾਂ ਤਾਂ ਤੈਨੂੰ ਕਹਿੰਦਾ ਤੀ ਭਾਈ, ਮਹਾਂ ਚਾਚੀ ਕਹੇ ਤਾਂ ਮੈਂ ਕਰ ਲੈਣਾ ਗਾ ਔਰ ਗੱਲਬਾਤ ਵੀ ਕਰ ਲੈਣਾ, ਪਰ ਜੇ ਤੇਰਾ ਮਨ ਨਹੀਂ ਮੰਨਦਾ, ਕਰਨਾ ਤਾਂ ਆਪਾਂ ਨੂੰ ਪਊਗੀ।
ਲੈ ਪੁੱਤ, ਵਿਆਹ ਤਾਂ ਕਰਾਂਗੇ, ਧੀਆਂ ਤਾਂ ਰਾਜੇ ਰਾਮਿਆਂ ਨੇ ਨਹੀਂ ਘਰੇ ਰੱਖੀਆਂ, ਆਪਾਂ ਕਿੱਥੋਂ ਰੱਖ ਲਾਂਗੇ? ਨਾਲੇ ਗੱਲ ਸੁਣ ਗੁਰੀ, ਆ ਜਿਹੜੀ ਮੁੰਡਿਆਂ ਵਾਲੀ ਗੱਲ ਹੈ ਵੀ ਟੌਪ ਦੇ ਮੁੰਡੇ, ਇਹ ਆਪਾਂ ਨੂੰ ਫੇਰ ਵੀ ਮਿਲ ਜਾਣਗੇ। ਜਿਹੋ ਜਿਹਾ ਇਹਦੇ ਕਰਮਾਂ 'ਚ ਹੋਇਆ ਨਾ, ਉਹ ਤਾਂ ਪ੍ਰਮਾਤਮਾ ਨੇ ਲਿਖਤਾ, ਉਹ ਤਾਂ ਤੈਅ ਹੈ ਸਾਰਾ ਕੁਛ। ਨਾਲੇ ਇੰਨੀ ਕਾਹਲੀ ਮੈਂ ਕਿਉਂ ਕਰਾਂ ਕਰਨ ਵਾਸਤੇ ਰਿਸ਼ਤਾ? ਜਿੱਦੇ ਮੈਨੂੰ ਕਹਿ ਤਾ ਇਹਨੇ, ਮੈਂ ਪੁੱਤ ਉਦੋਂ ਹੀ ਤੈਨੂੰ ਬੁਲਾ ਕੇ ਘਰੇ ਕਹਿ ਦੂੰ, ਲੈ ਭਾਈ ਹੁਣ ਮੁੰਡਾ ਦੇਖਣਾ ਸ਼ੁਰੂ ਕਰ ਲੈ, ਆਪਾਂ ਹੁਣ ਵਿਆਹ ਕਰਾਂਗੇ।
ਲੈ ਚਾਚੀ, ਤੈਂ ਮੰਨਣੀ ਤਾਂ ਹੈ ਨਹੀਂ ਗੱਲ, ਹੈਂ। ਚੱਲ ਜਦੋਂ ਤੇਰੇ ਜੀ ਕਰੂ ਉਹ ਦੱਸ ਦੀਂ। ਲੈ ਮੈਂ ਤਾਂ ਚੱਲਦਾ ਚਾਚੀ ਫਿਰ।
ਉਹ ਨਹੀਂ, ਤੂੰ ਜਾਂਦਾ ਕਿੱਥੇ ਐ? ਚਾਹ ਦੀ ਘੁੱਟ ਪੀ ਕੇ ਜਾਈਂ। ਮੈਂ ਚਾਹ ਬਣਾਉਣੀ ਆ, ਆਪਾਂ ਤਾਂ ਗੱਲਾਂ 'ਚ ਹੀ ਐਂ ਲੰਘ ਜਾਂਦਾ ਬਸ ਟਾਈਮ।
ਕੋਈ ਨਾ, ਕੋਈ।
ਆਈ ਵਾਰੀ ਐਂ ਤੁਰ ਜਾਂਦੇ।
ਉਹ ਕੋਈ ਨਾ ਚਾਚੀ, ਕਦੇ ਆਉਂਗਾ ਫੇਰ ਚਾਹ ਪੀਊਂਗਾ। ਹੁਣ ਘਰੇ ਵੀ ਚਾਹ ਬਣ ਰਹੀ ਹੋਣੀ, ਉੱਥੇ ਵੀ ਤੇਰੀ ਓ ਹੈ, ਇੱਕੇ ਗੱਲ ਹੈ।
ਮੈਂ ਕਹਿੰਦੀ ਆ ਬਹਾਨੇ ਨਾਲ ਨਾ ਮੈਂ ਪੀ ਲੈਂਦੀ ਘੁੱਟ, ਨਾਲੇ ਤੂੰ ਪੀ ਲੈਂਦਾ।
ਉਹ ਪੀਵਾਂਗੇ, ਕਦੇ ਇਕੱਠੀ ਪੀਵਾਂਗੇ। ਚੰਗਾ ਚਾਚੀ।
ਚੰਗਾ ਚੰਗਾ, ਜੇ ਕੋਈ ਕੰਮ ਹੋਇਆ ਤਾਂ ਮੈਂ ਜ਼ਰੂਰ ਦੱਸੂੰਗੀ ਤੈਨੂੰ ਪੁੱਤ।
ਠੀਕ ਹੈ ਚਾਚੀ।
ਬਾਹਲੀ ਕਾਹਲੀ ਕਰੀ ਜਾਂਦਾ ਰਿਸ਼ਤੇ ਨੂੰ, ਜਦੋਂ ਮਿਲਦਾ ਉਦੋਂ ਹੀ ਕਹਿ ਜਾਂਦਾ, ਚਾਚੀ ਰਿਸ਼ਤਾ, ਰਿਸ਼ਤਾ। ਵੀ ਦੱਸ ਇਹਨੂੰ ਜਵਾਕੜੀ ਨੂੰ ਪੜ੍ਹ ਲੈਣ ਦੇ। ਮਾਂ ਪਿਓਆਂ ਦੇ ਘਰੇ ਹੀ ਐਸ਼ਾਂ ਹੁੰਦੀਆਂ ਨੇ, ਸਹੁਰੇ ਘਰੇ ਤਾਂ ਫਿਰ ਕਬੀਲਦਾਰੀਆਂ ਗਲ ਪੈ ਜਾਂਦੀਆਂ ਨੇ।
ਕੀ ਆ, ਮੈਡਮ ਨੇ ਇੱਕ ਸਾਹ ਦੇਤੀ ਅਸਾਈਨਮੈਂਟ ਬਣਾਉਣ ਨੂੰ। ਮੈਂ ਤਾਂ ਮੰਮੀ ਨੂੰ ਵੀ ਕਹਿ ਰੱਖਿਆ ਸੀ ਮੈਂ ਆਉਂਗੀ, ਫੋਨ ਕਰਦੀ ਹਾਂ। ਚੱਲ ਛੱਡ ਪਰੇ, ਜੇ ਮੰਮੀ ਨੂੰ ਕਿਹਾ ਵੀ ਮੈਂ ਆਉਂਦੀ ਨਹੀਂ, ਫਿਰ ਉਹਦਾ ਮੂੰਹ ਜਿਹਾ ਉੱਤਰ ਜਾਂਦਾ, ਤੂੰ ਆਉਂਦੀ ਨਹੀਂ, ਤੂੰ ਐ ਨਹੀਂ ਕਰਦੀ, ਆਹ ਨਹੀਂ ਕਰਦੀ। ਛੱਡ ਪਰਾਂ, ਦੱਸਦੀ ਓ ਨਹੀਂ। ਆਹ ਦੇਖਾਂ ਅਸਾਈਨਮੈਂਟ 'ਚ ਕੀ ਜਮ੍ਹਾਂ ਕਰਾਉਣਾ ਹੁਣ।
ਓਏ ਇਹਦਾ ਹੁਣ ਕੀ ਕਰਾਂ, ਆਹ ਤਾਂ ਗ੍ਰਾਮਰ ਜੀ ਪੱਲੇ ਨਹੀਂ ਪੈ ਰਹੀ। ਚੱਲ ਇਹ ਆਹ ਕੌਣ ਆ? ਇਹ ਤਾਂ ਮੈਂ ਦੇਖਿਓ ਪਹਿਲੀ ਵਾਰ ਆ। ਜਾ ਕੇ ਪੁੱਛਦਾ ਚੱਲ। ਹੈਲੋ।
ਹੈਲੋ।
ਬਹਿ ਜਾ।
ਬਹਿ ਜਾ।
ਕਿਵੇਂ ਹੋ?
ਵਧੀਆ, ਤੁਸੀਂ ਦੱਸੋ?
ਮੈਂ ਵਧੀਆ। ਕਿਹੜੀ ਕਲਾਸ ਤੁਹਾਡੀ?
ਮੇਰੀ BA final ਹੈ, ਤੁਹਾਡੀ?
ਅੱਛਾ, ਸੇਮ।
ਝੂਠ ਬੋਲਦਾ, ਕਦੇ ਦੇਖਿਆ ਤਾਂ ਹੈ ਨਹੀਂ।
ਉਹ ਨਹੀਂ, ਮੈਂ ਆਉਂਦਾ ਘੱਟ ਆ, ਮੇਰਾ ਭਰਾ ਬਾਹਰ ਗਿਆ ਹੋਇਆ ਤੇ ਖੇਤੀਬਾੜੀ ਫਿਰ ਮੈਨੂੰ ਸਾਂਭਣੀ ਪੈਂਦੀ ਆ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਮੈਂ ਬਠਿੰਡੇ ਤੋਂ।
ਓਕੇ।
ਤੁਸੀਂ?
ਮੈਂ ਮਾਨਸਾ ਤੋਂ। ਇਹ ਕੀ ਪੜ੍ਹ ਰਹੇ ਹੋ?
ਜੋ ਕਿਤਾਬ ਮਿਲ ਜਾਂਦੀ ਹੈ ਉਹ ਪੜ੍ਹ ਲੈਂਦੀ ਹਾਂ।
ਓਕੇ।
ਇਹ ਤਾਂ ਅਸਾਈਨਮੈਂਟ ਦਿੱਤੀ ਹੈ ਮੈਡਮ ਨੇ, ਉਹ ਪੜ੍ਹੀ ਜਾਂਦੀ ਹਾਂ।
ਅੱਛਾ, ਜਿਹੜੀ ਅੱਜ ਅਸਾਈਨਮੈਂਟ ਦਿੱਤੀ ਹੈ?
ਹੂੰ।
ਓਕੇ, ਮੈਨੂੰ ਅਸਾਈਨਮੈਂਟ ਦੇ ਦਿਓ, ਮੈਂ ਫੋਟੋ ਕਾਪੀ ਕਰਾ ਕੇ ਤੁਹਾਨੂੰ ਵਾਪਸ ਕਰ ਦਾਂਗਾ।
ਅਸਾਈਨਮੈਂਟ ਲੈ ਤਾਂ ਲਓ, ਪਰ ਕੱਲ੍ਹ ਮੈਨੂੰ ਵਾਪਸ ਕਰ ਦਿਓ।
ਹਾਂ ਹਾਂ, ਪੱਕਾ।
ਆ ਲਓ। ਤੇ ਤੁਹਾਡੇ ਭਰਾ ਬਾਹਰ ਨੇ ਤੇ ਫਿਰ ਤੁਸੀਂ ਵੀ ਬਾਹਰ ਜਾਣਾ?
ਨਹੀਂ, ਉਹ ਤਾਂ ਕਹਿੰਦੇ ਤਾਂ ਹੈ, ਪਰ ਮੈਂ ਜਾਣਾ ਨਹੀਂ। ਤੇ ਤੁਸੀਂ ਬਾਹਰ ਜਾਣਾ?
ਨਹੀਂ ਨਹੀਂ, ਮੈਂ ਤਾਂ ਇੱਥੇ ਹੀ ਰਹਿਣਾ ਹੈ, ਮੈਂ ਨਹੀਂ ਜਾਣਾ ਕਿਤੇ।
ਓਕੇ। ਤੁਸੀਂ ਇਕੱਲੇ ਕਾਹਤੋਂ ਬੈਠੇ ਸੀ?
ਮੈਂ ਇਕੱਲੇ ਕਿੱਥੇ ਆ, ਦੇਖੋ ਕਿਤਾਬਾਂ, ਅਸਾਈਨਮੈਂਟ ਮੇਰੇ ਨਾਲ ਸੀਗੀ।
Nice joke.
ਜੋਕ ਨਹੀਂ ਆ, ਸੀਰੀਅਸਲੀ ਕਹਿ ਰਹੀ ਹਾਂ, ਕਿਤਾਬਾਂ ਕਦੇ ਵੀ ਤੁਹਾਨੂੰ ਇਕੱਲਾ ਨਹੀਂ ਛੱਡਦੀਆਂ।
ਹਾਂ, ਇਹ ਤਾਂ ਹੈ। ਵੈਸੇ ਮੇਰਾ ਨਾਮ ਵੀ ਹੈ ਕੋਈ?
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਸੁੱਖ ਹੈ। ਤੇ ਤੁਹਾਡਾ?
ਮੇਰਾ ਨਾਮ ਮਨਪ੍ਰੀਤ।
ਓਕੇ।
ਚਲੋ ਠੀਕ ਹੈ, ਮੈਂ ਕਲਾਸ ਲਾਉਣ ਜਾਂਦੀ ਹਾਂ।
ਠੀਕ ਹੈ, ਮਿਲਦੇ ਹਾਂ ਫ੍ਰੀ ਟਾਈਮ ਤੇ। Thank you ਸਮਾਂ ਦੇਣ ਲਈ।
Thank you ਮੈਨੂੰ ਕਹਿਣ ਦੀ ਜ਼ਰੂਰਤ ਨਹੀਂ ਆ।
ਓਕੇ ਉਸਤਾਦ ਜੀ, ਓਕੇ।
ਠੀਕ ਹੈ।
ਤੇ ਵੀ ਹੁਣ ਅਸਾਈਨਮੈਂਟ ਕਾਪੀ ਕਰਾ ਕੇ ਵਾਪਸ ਕਰਨੀ ਹੈ, ਫਿਰ ਮਿਲਾਂਗੇ। ਚਲੋ।
ਭਾਬੀ, ਕਿਵੇਂ ਆ?
ਵਧੀਆ, ਤੂੰ ਸੁਣਾ ਸੁੱਖ?
ਮੈਂ ਵਧੀਆ। ਭਾਬੀ, ਜਾਂ ਪਾਣੀ ਦਾ ਗਲਾਸ ਲਿਆ ਕੇ ਦੇ। ਕਿੰਨੀ ਗਰਮੀ ਹੋਣ ਲੱਗ ਰਹੀ ਆ, ਬੰਦਾ ਕੀ ਕੰਮ ਕਰ ਲੈ ਲੈ ਦੱਸ।
ਘਰੇ ਤੂੰ ਬਾਅਦ ਚ ਵੜਦਾ, ਆਉਣ ਸਾਰ ਪਹਿਲਾਂ ਪਾਣੀ ਭਾਲਦਾ।
ਉਹ ਨਹੀਂ ਭਾਬੀ, ਬਾਹਰ ਗਰਮੀ ਤਾਂ ਵੇਖ ਕਿੰਨੀ ਆ।
ਆਹੋ, ਭਾਬੀ ਨੂੰ ਤਾਂ ਜਿਵੇਂ ਗਰਮੀ ਲੱਗਦੀ ਨਹੀਂ।
ਭਾਬੀ, ਤੈਨੂੰ ਕੀ ਗਰਮੀ ਲੱਗਣੀ ਆ, ਤੂੰ ਤਾਂ ਏਸੀ ਰੂਮ 'ਚ ਬੈਠੀ ਰਹਿੰਦੀ ਆ।
ਮੈਂ ਤਾਂ ਜਿਵੇਂ ਏਸੀ ਰੂਮ ਚੋਂ ਬਾਹਰ ਹੀ ਨਹੀਂ ਨਿਕਲਦੀ। ਕਰਦਾ ਵੇਖ ਕੀ ਆ ਕਮਲਾ ਜਾ, ਭਾਬੀ ਨਾਲ ਮਸ਼ਕਰੀਆਂ ਕਰਦਾ। ਨਾ ਤੂੰ ਬੜਾ ਮੁਸਕਰਾਈ ਜਾਨਾ, ਕੀ ਹੋਇਆ ਇਹੋ ਜਿਹਾ?
ਉਹ ਨਹੀਂ ਭਾਬੀ, ਕੁਛ ਵੀ ਨਹੀਂ ਹੋਣਾ ਤਾਂ ਕੀ ਆ।
ਕੋਈ ਗੱਲ ਤਾਂ ਹੈਗੀ ਆ, ਭਾਬੀ ਤੋਂ ਲੁਕਾਉਣਾ ਹੁਣ?
ਲੈ ਭਾਬੀ ਤਾਂ ਮਾਵਾਂ ਵਰਗੀ ਹੁੰਦੀ ਆ ਹੈਂ, ਤੇ ਮੈਂ ਹੁਣ ਭਾਬੀ ਤੋਂ ਗੱਲ ਲੁਕਾਊਂ ਕੋਈ ਜੇ ਹੋਵੇ ਤਾਂ?
ਜੇ ਮਾਵਾਂ ਵਰਗੀ ਹੁੰਦੀ ਆ ਤਾਂ ਫਿਰ ਦੱਸ ਦੇ ਕੀ ਗੱਲ ਆ।
ਜਦੋਂ ਕੋਈ ਗੱਲ ਹੋਈ ਨਾ ਭਾਬੀ, ਸਾਰਿਆਂ ਨਾਲੋਂ ਪਹਿਲਾਂ ਤੈਨੂੰ ਹੀ ਦੱਸੂਗਾ।
ਨਾ ਫੇਰ ਕੀ ਦੱਸੇਗਾ, ਹੁਣ ਹੀ ਦੱਸ ਦੇ। ਤੇਰੇ ਮੂੰਹ ਤੋਂ ਸਾਫ਼-ਸਾਫ਼ ਤਾਂ ਪਤਾ ਲੱਗੀ ਜਾਂਦਾ ਵੀ ਤੇਰੇ ਮਨ 'ਚ ਕੋਈ ਗੱਲ ਆ। ਨਹੀਂ ਤਾਂ ਮੈਂ ਤੇਰੇ ਭਰਾ ਕੋਲ ਕਰੂੰਗੀ ਗੱਲ, ਫੇਰ ਵੇਖੀ ਤੂੰ ਬੋਲੇਂਗਾ ਤੋਤੇ ਵਾਂਗੂ।
ਉਹ ਹਾਂ ਸੱਚ ਭਾਬੀ, ਮੈਨੂੰ ਬਾਈ ਤੋਂ ਯਾਦ ਆਇਆ, ਉਹ ਤੈਨੂੰ ਆਇਆ ਬਾਈ ਦਾ ਫੋਨ ਕਿ ਨਾ, ਕਿ ਕੱਲੀ ਚੋਰੀ ਚੋਰੀ ਗੱਲਾਂ ਕਰ ਲੈਨੀ ਆ, ਮੇਰੀ ਗੱਲ ਹੀ ਨਹੀਂ ਕਰਾਉਂਦੀ ਬਾਈ ਨਾਲ?
ਬੱਸ ਕਰ ਵੇ ਬੱਸ ਕਰ, ਆਪਦੇ ਬਾਈ ਦੀ ਗੱਲ ਤੋਰ ਕੇ ਗੱਲਾਂ ਗੋਲ-ਮੋਲ ਕਰਦਾ, ਸਭ ਜਾਣਦੀ ਆ ਮੈਂ। ਨਾਲੇ ਕਹਿਣਾ ਨਾ ਭਾਬੀ ਮਾਵਾਂ ਵਰਗੀ ਹੁੰਦੀ ਆ, ਤੇ ਇਹ ਵੀ ਗੱਲ ਯਾਦ ਰੱਖ ਵੀ ਦਾਈਆਂ ਕੋਲੋਂ ਢਿੱਡ ਨਹੀਂ ਲੁਕਦੇ, ਗੱਲ ਦਾ ਤਾਂ ਪਤਾ ਲੱਗ ਹੀ ਜਾਣਾ।
ਉਹ ਨਾ ਭਾਬੀ, ਮੈਂ ਤੇਰੇ ਤੋਂ ਕੀ ਗੱਲ ਲੁਕਾਉਣੀ ਐ, ਜਦੋਂ ਕੋਈ ਗੱਲ ਹੋਈ ਨਾ ਸਭ ਤੋਂ ਪਹਿਲਾਂ ਤੇਰੇ ਲਵੇ ਕਰੂੰਗਾ ਮੈਂ।
ਉਦੋਂ ਕੀ ਕਰੇਂਗਾ, ਹੁਣ ਹੀ ਦੱਸ ਦੇ।
ਭਾਬੀ ਹੈ ਨਹੀਂ ਕੋਈ ਗੱਲ, ਤੂੰ ਐਂ ਕਰ, ਮੈਂ ਬਿੰਦ ਆਰਾਮ ਕਰਨਾ, ਤੂੰ ਮੈਨੂੰ ਚਾਹ ਬਣਾ ਕੇ ਲਿਆ ਦੇ ਤੇ ਆਹ ਗਲਾਸ ਲੈ ਜਾ।
ਚੱਲ ਚੰਗਾ, ਫਰੈਸ਼ ਹੋ ਜਾ, ਮੈਂ ਚਾਹ ਬਣਾ ਲਿਆਉਂਦੀ ਆ।
ਹਾਂ, ਤੂੰ ਚਾਹ ਬਣਾ ਲਾ ਭਾਬੀ ਕਰਾਂ।
ਪਰਿਵਾਰ ਹੋਵੇ ਪੂਰਾ, ਜਰਕਦ ਨੇ ਅਗਲਾ ਚੀਜ਼ ਧਰ ਲੇ। ਹੈ ਮੇਰਾ ਪੁੱਤ ਆ ਗਿਆ।
ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ ਪੁੱਤ। ਤੂੰ ਮੈਨੂੰ ਦੱਸਿਆ ਹੀ ਨਹੀਂ ਮੋਟੂਆ ਜਿਹਾ ਵੀ ਮੈਂ ਆਉਣਾ ਹੈ ਅੱਜ।
ਮੈਂ ਕਿਹਾ ਚੱਲ ਤੈਨੂੰ ਸਰਪ੍ਰਾਈਜ਼ ਦੇ ਦਿੰਨੀ ਆ, ਪਰ ਤੈਨੂੰ ਤਾਂ ਪਹਿਲਾਂ ਹੀ ਪਤਾ ਲੱਗ ਗਿਆ।
ਪਤਾ ਤਾਂ ਫਿਰ ਐਂ ਲੱਗ ਜਾਂਦਾ। ਤੈਂ ਆਖਿਆ ਮਾਂ ਦੀਆਂ ਅੱਖਾਂ ਬੰਦ ਕਰ ਲੈਨੀ ਆ, ਮਾਂ ਨੂੰ ਕਿਹੜਾ ਪਤਾ ਲੱਗਣਾ। ਮਾਂ ਮਾਂ ਤਾਂ ਐਂ ਦੱਸ ਦਿੰਦੇ ਨੇ ਹੱਥ ਲਾ ਕੇ ਵੀ ਮੇਰੀ ਧੀ ਹੈ ਕਿ ਮੇਰਾ ਪੁੱਤ ਹੈਗਾ। ਸੁਣ ਗਈ ਗੱਲ? ਨਾਲੇ ਆਪਦੀ ਔਲਾਦ ਨੂੰ ਨਾ ਪਛਾਣੇ ਕੋਈ।
ਇਹ ਤਾਂ ਹੈ।
ਚੱਲ ਤੂੰ ਮੈਨੂੰ ਐਂ ਦੱਸ, ਤੇਰਾ ਜੀ ਲੱਗਿਆ ਹੋਸਟਲ 'ਚ ਉੱਥੇ?
ਹੋਸਟਲ 'ਚ ਤਾਂ ਜੀ ਲੱਗਿਆ ਹੋਇਆ, ਨਾਲੇ ਮੇਰੀ ਸਹੇਲੀਆਂ ਦਾ ਵੀ ਜੀ ਲਾ ਕੇ ਰੱਖਦੇ ਆ। ਤੈਨੂੰ ਪਤਾ ਤਾਂ ਹੈਗਾ ਤੇਰਾ ਪੁੱਤ ਰੌਣਕੀ ਕਿੰਨਾ ਹੈ।
ਪੁੱਤ ਊਂ ਤਾਂ ਤੇਰੇ ਨਾਲ ਵੀ ਘਰੇ ਰੌਣਕ ਲੱਗ ਜਾਂਦੀ ਜਦੋਂ ਤੂੰ ਆ ਜਾਂਦਾ। ਜਦੋਂ ਪੁੱਤ ਮੈਂ ਇਕੱਲੀ ਹੁੰਨੀ ਆ, ਬਸ ਕਦੇ ਇੱਥੇ ਮੰਜੀ ਡਾਹ ਲਈ, ਕਦੇ ਉੱਥੇ ਮੰਜੀ ਡਾਹ ਲਈ, ਐਂ ਵੇਲਾ ਪੂਰਾ ਜਿਹਾ ਹੋ ਜਾਂਦਾ। ਤੇ ਨਾਲੇ ਫਿਰ ਮੈਨੂੰ ਹੁਣ ਐਂ ਦੱਸ, ਕੀ ਖਾਣਾ ਪੀਣਾ?
ਮੈਂ ਤੇਰੇ ਹੱਥ ਦੇ ਪਰੌਂਠੇ ਖਾਣੇ ਨੇ।
ਹਾਂ ਪੁੱਤ, ਜ਼ਰੂਰ ਜ਼ਰੂਰ। ਤੇ ਮੈਂ ਕਹਿੰਦੀ ਆ, ਆ ਮਾੜਾ ਜਿਹਾ ਸਿਰ ਤੇ ਕੱਪੜਾ ਜਿਹਾ ਲੈ ਲਿਆ ਕਰ, ਰੇਤਾ ਜਿਹਾ ਪਿਆ ਪਿਆ ਗਾ।
ਬਸ ਐਂ ਅੱਜ ਮੈਂ ਹੀ ਆ ਗਈ ਜਲਦੀ ਜਲਦੀ ਚੋਂ, ਨਾਲ ਦੀ ਕੁੜੀ ਸਕੂਟਰੀ ਲੈ ਗਈ ਮੇਰੀ।
ਹਾਂ।
ਕਹਿੰਦੀ ਮੈਨੂੰ ਕੰਮ ਆ, ਮੈਂ ਕਿਹਾ ਚੱਲ ਤੂੰ ਲੈ ਜਾ, ਫਿਰ ਮੈਂ ਬੱਸ 'ਚ ਆ ਗਈ।
ਤਾਂ ਹੀ ਮੈਂ ਕਹਾਂ ਨਾ ਸੂ ਨਾ ਸੈਂ, ਖੜਕਾ ਖੁੜਕਾ ਹੋਇਆ ਹੀ ਨਹੀਂ, ਤੂੰ ਚੁੱਪ ਕੀਤਾ ਜਾਂ ਕਿਵੇਂ ਆ ਗਿਆ?
ਉਹ ਫਿਰ ਮੈਂ ਕਿਹਾ ਚੱਲ ਉਹਨੂੰ ਜ਼ਰੂਰਤ ਆ ਜਾਂ ਫਿਰ ਲੋੜ ਪੈ ਜਾਂਦੀ ਆ ਕਈ ਵਾਰ ਅੱਗੇ ਪਿੱਛੇ ਆਪਾਂ ਨੂੰ ਵੀ।
ਚੱਲ ਕੋਈ ਨਾ ਕੋਈ ਨਾ। ਤੇ ਬਾਕੀ ਸਿਰੇ ਐਂ ਚੱਲ ਕਣੀਆਂ ਕੁਣੀਆਂ ਜਾਂਦੇ ਵੀ ਰਾਹ 'ਚ ਔਖਾ ਹੈਗਾ।
ਤੇ ਹੋਰ ਬੱਸ 'ਚ ਆ ਗਈ।
ਚੱਲ ਵਧੀਆ, ਬੱਸ 'ਚ ਤਾਂ ਵਧੀਆ ਰਹਿੰਦਾ ਪੁੱਤ। ਤੇ ਆਇਆ ਸੀ ਆਪਣਾ ਉਹ ਗੁਰੀ।
ਅੱਛਾ, ਪੁੱਛ ਲੈਣਾ ਸੀ ਵੀਰੇ ਨੂੰ ਝੋਨਾ ਕਿਵੇਂ ਖੜਾ ਆਪਣਾ।
ਲੈ ਕਿਹੜੀ ਝੋਨੇ ਦੀ ਗੱਲ ਕਰਨ ਦਿੰਦਾ ਉਹ, ਤੈਨੂੰ ਪਤਾ ਤਾਂ ਹੈਗਾ, ਕਿਸੇ ਦੀ ਲੱਤ ਛੱਡਦਾ ਤਾਂ ਬਾਂਹ ਫੜ ਲੈਂਦਾ, ਬਾਂਹ ਛੱਡਦਾ ਤਾਂ ਲੱਤ ਫੜ ਲੈ, ਆਪਦੀ ਨਹੀਂ ਉਹਦੀਆਂ ਗੱਲਾਂ ਪੂਰੀਆਂ ਆਉਂਦੀਆਂ।
ਇਹ ਮੈਂ ਲੱਤ ਬਾਂਹ ਦਾ ਕੀ ਮਤਲਬ ਆ, ਮੈਂ ਸਮਝੀ ਨਹੀਂ ਗੀ।
ਉਹ ਕਮਲਿਆ ਪੁੱਤਾ, ਤੂੰ ਕੀ ਸਮਝੇਂਗੀ? ਅੱਜ ਤੱਕ ਤਾਂ ਮੈਂ ਨਹੀਂ ਸਮਝੀ ਉਹਦੀਆਂ ਗੱਲਾਂ ਨੂੰ। ਉਹ ਤਾਂ ਨਾ ਹੋਰ ਹੀ ਕਿਤੇ ਮਾਰਦਾ ਹੁੰਦਾ ਗੱਲਾਂ ਚੱਕ ਚੱਕ। ਅੱਜ ਜਿੱਦੇ ਦੀ ਤਾਂ ਸਕੂਟਰੀ ਲਈ ਹੈ ਨਾ, ਕਹਿੰਦਾ ਲੈ ਸਕੂਟਰੀ ਲੈ ਕੇ ਦੇਤੀ, ਹੁਣ ਮੇਰੇ ਤੱਕਰ ਸੋਨੂੰ ਕੀ ਲੋੜ ਰਹੇਗੀ? ਜਦੋਂ ਲੋੜ ਸੀ ਉਦੋਂ ਮੈਨੂੰ ਹਾਕਾਂ ਮਾਰਦੇ ਸੀ, ਫਲਾਨਾ ਕੰਮ ਹੈ ਗੁਰੀ ਤੂੰ ਆਈ। ਹੁਣ ਤਾਂ ਭਾਈ ਕੁੜੀ ਨੇ ਸਕੂਟਰੀ ਲੈ ਲਈ, ਬਸ ਤੁਹਾਡਾ ਸਰਨ ਲੱਗ ਗਿਆ।
ਅੱਛਾ ਇਹ ਗੱਲ ਆ, ਉਹ ਲੁੱਤੀਆਂ ਲਾਉਣ ਆਇਆ ਸੀ ਵੀ ਇਹਨੇ ਸਕੂਟਰੀ ਕਿਉਂ ਲੈ ਲਈ, ਉਹ ਤੈਨੂੰ ਭੜਕਾਉਣ ਆਇਆ ਸੀ ਬੀਬੀ, ਕਿਤੇ ਤੇ ਗੱਲਾਂ ਗੁੱਲਾਂ 'ਚ ਨਾ ਆ ਜੀ।
ਲੈ ਦੱਸ, ਮੈਂ ਉਹਦੀਆਂ ਗੱਲਾਂ 'ਚ ਕਿਉਂ ਆਊਂ? ਮੈਨੂੰ ਪਤਾ ਨਹੀਂ ਹੈਗਾ ਉਹਦਾ। ਉਹਨੂੰ ਤਾਂ ਆਹ ਦੁੱਖ ਹੋ ਗਿਆ ਵੀ ਆਪਦੇ ਕੰਮ ਆਪ ਕਰਨ ਲੱਗ ਗਈਆਂ। ਮਾਵਾਂ ਧੀਆਂ ਵਗ ਜਾਂਦੀਆਂ ਨੇ, ਦਵਾਈ ਬੂਟੀ ਲਿਆਉਂਦੀਆਂ ਨੇ, ਜੇ ਕੋਈ ਕੰਮ ਹੁੰਦਾ ਤਾਂ ਇਹ ਕੁੜੀ ਕਰ ਲੈਂਦੀ, ਕੋਈ ਚੀਜ਼ ਲਿਆਉਣੀ ਹੈ ਤਾਂ ਇਹ ਲਿਆਉਂਦੀ। ਹੁਣ ਮੇਰੀ ਪੁੱਛ ਦੱਸ ਘਟ ਗਈ। ਨਾਲੇ ਪੁੱਤ ਸ਼ਰੀਕੀ ਐ, ਤੂੰ ਆਪ ਸਿਆਣੀ ਐ, ਪੜ੍ਹੀ ਲਿਖੀ ਐ, ਸ਼ਰੀਕੀ ਤਾਂ ਹੁੰਦੇ ਹੀ ਆਏ ਨੇ। ਜੇ ਸ਼ਰੀਕੀ ਨੇ ਆ ਕੇ ਸ਼ਰੀਕਪਣਾ ਨਾ ਕੀਤਾ, ਫਿਰ ਉਹ ਸ਼ਰੀਕੀ ਕਾਹਦਾ ਹੈਗਾ?
ਵੀ ਜਦੋਂ ਤੈਨੂੰ ਕੋਈ ਕੰਮ ਹੋਊ ਆਪਾਂ ਬੁਲਾ ਲਾਂਗੇ, ਬਿਨ ਗੱਲੋਂ ਹੀ ਥੋੜਾ ਬੁਲਾਈ ਜਾਈਏ। ਚੱਲ ਛੱਡ ਇਹਨਾਂ ਦੇ ਗੱਲਾਂ ਮਾਰ, ਮੈਨੂੰ ਗਰਮ ਗਰਮ ਪਰੌਂਠੇ ਲਾ ਕੇ ਦੇ ਦੇ।
ਤੂੰ ਆਪ ਹੀ ਲੇਟ ਹੋਈ ਜਾਨੀ, ਤੂੰ ਹੀ ਪੁੱਛਣ ਲੱਗ ਗਈ ਕੀ ਕਹਿੰਦਾ ਸੀ, ਕਿਉਂ ਆਇਆ ਸੀ, ਫਿਰ ਭਾਈ ਮੈਂ ਤੈਨੂੰ ਦੱਸਣ ਲੱਗ ਗਈ। ਨਾਲੇ ਨਾ ਬਾਹਲੀਆਂ ਗੱਲਾਂ ਦੀ ਟੈਨਸ਼ਨ ਨਾ ਲਿਆ ਕਰ। ਹੁਣ ਕਮਲਿਆ ਜਿਹਾ ਉਹਦੇ ਨਾਲ ਲੜਨ ਨਾ ਲੱਗ ਜੀ। ਸਾਡੇ ਘਰੇ ਗਿਆ ਤੀ ਤੂੰ ਸਕੂਟਰੀ ਪਿੱਛੇ ਐਂ ਕਹਿੰਦਾ ਸੀ। ਚੰਗਾ ਚੁੱਪ ਕਰ ਜੀਏ, ਕਿਤੇ ਮੱਥੇ ਤੇ ਔੜੀ ਪਾ ਲੈ, ਜੇ ਮਿਲ ਜੇ ਤਾਂ ਹੱਸ ਕੇ ਬੁਲਾਈ, ਫੇਰ ਵੀ ਤੇਰਾ ਭਾਈ ਐ, ਤਾਏ ਦਾ ਮੁੰਡਾ ਐ, ਵੱਡਾ ਐ ਤੇਥੋਂ।
ਬੁਲਾਉਣ ਨੂੰ ਜੀ ਤਾਂ ਕਰਦਾ ਨਹੀਂਗਾ, ਪਰ ਕੋਈ ਨਾ।
ਲੈ ਹਾਏ, ਫਿਰ ਉਹੀ ਗੱਲਾਂ ਕਮਲਾ ਜਾ। ਜਾ ਨਾਲੇ ਮੋਬਾਈਲ ਅੰਦਰ ਲੈ ਜਾ ਤੇ ਕੱਪੜੇ ਕੁੱਪੜੇ ਬਦਲ, ਮੂੰਹ ਹੱਥ ਧੋ, ਤੇ ਮੈਂ ਬਣਾਉਣੀ ਆ ਪਰੌਂਠੇ।
ਚੱਲ ਲਾ ਲਾ, ਫਿਰ ਮੈਂ ਕੱਪੜੇ ਬਦਲ ਲੈ।
ਚੰਗਾ। ਦੱਸਿਆ ਵੀ ਨਹੀਂ ਹੈਗਾ ਮੇਰੇ ਕਮਲੇ ਪੁੱਤ ਨੇ ਵੀ ਮੈਂ ਆਉਣਾ, ਮਾਂ ਬਣਾ ਦੇ ਕੁਛ ਖਾਣ ਨੂੰ। ਹੁਣ ਨੂੰ ਮੈਂ ਬਣਾ ਕੇ ਰੱਖ ਦਿੰਦੀ। ਚੱਲ ਹੁਣ ਵੀ ਛੇਤੀ ਕਰਾਂ ਕਾਹਲੀ।
ਹੋਰ ਮਨਪ੍ਰੀਤ, ਕਿਵੇਂ, ਠੀਕ ਆ?
ਹਾਂ ਵਧੀਆ, ਕਿਰਪਾ ਮਾਲਕ ਦੀ, ਤੁਸੀਂ ਦੱਸੋ?
ਵਧੀਆ ਸਭ। ਤੁਹਾਡੇ ਮੰਮਾ ਕਿਵੇਂ?
ਵਧੀਆ, ਤੁਹਾਡੇ ਭਾਬੀ ਕਿੱਦਾਂ?
ਭਾਬੀ ਵਧੀਆ। ਅੱਛਾ ਮਨਪ੍ਰੀਤ, ਮੈਂ ਤੈਨੂੰ ਇੱਕ ਗੱਲ ਪੁੱਛਣੀ ਆ।
ਹੂੰ।
ਮੈਂ ਤੇਰੀ ਨਜ਼ਰ 'ਚ ਕਿਹੋ ਜਿਹਾ ਮੁੰਡਾ?
ਬਾਕੀ ਮੁੰਡਿਆਂ ਨਾਲੋਂ ਥੋੜਾ ਜਿਹਾ ਹਟ ਕੇ, ਭੀੜ ਨਾਲੋਂ ਵੱਖਰਾ।
ਹੂੰ। ਫਿਰ ਵੀ ਆਪਣੇ ਕੋਈ ਰਿਸ਼ਤਾ ਤਾਂ ਹੋਊ ਆਪਣੇ 'ਚ।
ਦੋਸਤੀ।
ਬਸ ਦੋਸਤ?
ਹੋਰ ਕੰਮ ਲੈ, ਦੋਸਤੀ ਤੋਂ ਵੱਧ ਵਧੀਆ ਰਿਸ਼ਤਾ ਕੋਈ ਨਹੀਂ ਹੁੰਦਾ।
ਅੱਛਾ, ਇਹ ਤਾਂ ਤੇਰੀ ਗੱਲ ਸਹੀ ਹੈ, ਪਰ ਤੂੰ ਵਿਆਹ ਉਹ ਨਹੀਂ ਕਰਾਉਣਾ?
ਹੂੰ। ਵਿਆਹ ਕਰਾਉਣਾ ਹੈ, ਕੋਈ ਨਾ, ਪਰ ਹਾਲੇ ਨਹੀਂ।
ਅੱਛਾ ਯਾਰ।
ਕੀ ਹੋਇਆ?
ਨਹੀਂ, ਹੋਣਾ ਤਾਂ ਕੀ ਹੈ, ਕੁਛ ਵੀ ਨਹੀਂ। ਚਲੋ ਕੋਈ ਗੱਲ ਨਹੀਂ, ਪਰ ਇੱਕ ਗੱਲ ਹੈ, ਵਾਅਦਾ ਕਰ ਵੀ ਆਪਾਂ ਪੱਕੇ ਦੋਸਤ ਬਣ ਕੇ ਰਹਾਂਗੇ ਫਿਰ।
ਉਹ ਹਾਂ ਗੁਰੂ, ਵਾਅਦਾ ਕਰਦੀ ਹਾਂ ਕਿ ਆਪਾਂ ਪੱਕੇ ਦੋਸਤ ਬਣ ਕੇ ਰਹਾਂਗੇ।
ਦੋਸਤੀ ਵੀ ਉਹਨਾਂ 'ਚ ਹੀ ਹੁੰਦੀ ਹੈ ਜਿਨ੍ਹਾਂ 'ਚ ਕੋਈ ਰਿਸ਼ਤਾ ਹੋਵੇ।
ਹਾਂ ਇਹ ਗੱਲ ਵੀ ਆ।
ਚੱਲ ਹੁਣ ਪੜ੍ਹ ਲਈਏ। ਹੂੰ।
ਕੀ ਪੜ੍ਹੀ ਜਾਂਦਾ?
ਅਸਾਈਨਮੈਂਟ ਹੀ ਹੈ ਜਿਹੜੀ ਤੁਸੀਂ ਫੜਾਈ ਹੈ, ਫੋਟੋਕਾਪੀ ਕਰਾਈ ਹੈ।
ਉਹ ਉਦੋਂ ਦੀ ਹਾਲੇ ਤੱਕ ਅਸਾਈਨਮੈਂਟ ਹੀ ਨਹੀਂ ਉਹ ਕਰੀ।
ਮੇਰਾ ਟਾਈਮ ਕਿੱਥੇ ਲੱਗਦਾ, ਘਰੇ ਕੰਮ ਬੜੇ ਹੁੰਦੇ ਆ।
ਮੈਂ ਤਾਂ ਕਰਾਤੀ ਸੀ ਜਮਾ।
ਅੱਛਾ, ਮੇਰੀ ਅਸਾਈਨਮੈਂਟਾਂ ਤੂੰ ਬਣਾ ਦਿਆ ਕਰੇਂਗੀ?
ਕਿਉਂ ਬਣਾ ਦਿਆ ਕਰੇਂਗੀ? ਨੌਕਰਾਣੀ ਲੱਗੀ ਹੋਈ ਤੇਰੀ।
ਤੂੰ ਬਣਾ ਦਿਆ ਕਰੀ।
ਕਿਉਂ ਬਣਾਵਾਂ? ਆਪ ਬਣਾਇਆ ਕਰ। ਕਾਲਜ ਫੀਸ ਵੀ ਤਾਂ ਭਰਦਾ।
ਚੱਲ ਠੀਕ ਹੈ। ਅੱਛਾ ਮੈਨੂੰ ਐਂ ਦੱਸ, ਆਪਣੇ 'ਚ ਕਾਮਨ ਕੀ ਹੈ ਇਹੋ ਜਿਹਾ?
ਕੀ ਕਾਮਨ ਹੋ ਸਕਦਾ?
ਕੁਛ ਤਾਂ ਹੋਊ।
ਕੁਛ ਕੁ ਗੱਲਾਂ ਕਾਮਨ ਨੇਗੀਆਂ, ਜਿਵੇਂ ਜਿੱਦਾਂ ਮੇਰਾ ਸੁਭਾਅ ਉਦਾਂ ਹੀ ਤੁਹਾਡਾ।
ਤਾਂ ਤੈਨੂੰ ਮੈਂ ਵਧੀਆ ਲੱਗਦਾ।
ਹੋਰ ਨਾ ਕਿਤੇ ਕੁਛ, ਵਧੀਆ ਦੋਸਤ ਆ ਆਪਾਂ, ਐਵੇਂ ਕਾਹਨੂੰ ਕਰਦਾ ਹੁੰਦਾ।
ਚਲੋ ਕੋਈ ਗੱਲ ਨਹੀਂ, ਮਰਜ਼ੀ ਹੈ।
ਆਹ ਕੀ ਲੈ ਰਿਹਾ?
ਚੈੱਕ ਕਰ ਲਾ। ਮੇਰੇ ਤੋਂ ਤਾਂ ਇਹੀ ਸਿਸਟਮ ਨਹੀਂ ਲੋਟ ਆ ਰਿਹਾ, ਐਗਜ਼ਾਮ ਉੱਤੋਂ ਆ ਰਹੇ ਆ, ਮੈਂ ਕੀ ਤਿਆਰੀ ਕਰਾਂ?
ਤੇ ਤਾਂ ਆਹ ਸਿਸਟਮ ਵੀ ਨਹੀਂ ਲੋਟ ਆਈ ਜਾਂਦਾ, 2 ਮਹੀਨੇ ਹੋ ਗਏ, ਤੂੰ ਜਮਾ ਨਹੀਂ ਕਰਾ ਸਕਦਾ ਇਹਨੂੰ?
ਅੱਛਾ, ਜਮ੍ਹਾਂ ਵੀ ਕਰਾਉਣੀਆਂ ਸੀ? ਕਰ ਲਈਆਂ ਤੁਹਾਡੀਆਂ?
ਤੇ ਹੋਰ ਤੇ ਹੋਰ ਫੋਟੋ ਕਾਪੀ ਕਰਾ ਕੇ ਰੱਖਣੀ ਥੋੜੋ ਸੀ ਤੂੰ, ਫੋਟੋ ਕਾਪੀ ਕਰਾ ਕੇ ਜਮਾ ਵੀ ਕਰਾਉਣੀ ਹੁੰਦੀ ਹੈ ਇਹ।
ਚੱਲ ਮੈਂ ਅੱਜ ਹੀ ਜਮ੍ਹਾਂ ਕਰਾਉਣਾ ਹੈਗਾ। ਚੱਲ ਹੁਣ ਪੜ੍ਹ ਲੈ, ਪੇਪਰ ਵੀ ਨੇੜੇ ਆ।
ਆਹ ਫੜ ਤੇਰੀ ਕਿਤਾਬ, ਫਿਰ ਕਹੇਂਗਾ ਮੇਰੀ ਕਿਤਾਬ ਲੈ ਗਈ।
ਉਹ ਨਹੀਂ ਕਹਿੰਦਾ।
ਮੈਂ ਤਾਂ ਲਿਖਦੀ ਸੀਗੀ ਕੁਛ।
ਲੈ ਕੇਰਾਂ ਬੰਨ ਕੇ ਜਵਾਕ ਜਾਂ ਮੁੜ ਕੇ ਗੇੜਾ ਨਹੀਂ ਮਾਰਨ ਆਇਆ। ਲੈ ਖਾ ਲੈ ਕੁੜੇ, ਦੇਖੀ ਜਾਊ ਜਦੋਂ ਕੋਈ ਤੈਨੂੰ ਲੈਣ ਆਊਗਾ।
ਪਤਾ ਨਹੀਂ ਮਿਲੂ ਘਰੇ, ਪਤਾ ਨਹੀਂ ਨਾ। ਲੈ
ਖਾ ਲਾ।
ਬੱਲੇ ਬੱਲੇ, ਵਧਾਈਆਂ ਚਾਚੀ ਤੈਨੂੰ, ਵਧਾਈਆਂ ਹੈ।
ਮੈਨੂੰ
ਉਰੇ ਆ ਜਾ, ਏਡੀ ਦੂਰ ਕਿਉਂ ਖੜੇ? ਉਰੇ ਆ ਤਾਂ ਚਾਚੀ ਮੇਰੇ ਲਵੇ ਹੈ।
ਮੈਂ ਮੈਨੂੰ ਵਧਾਈਆਂ ਕਾਹਦੀਆਂ ਦਿੰਨਾ ਹੈ?
ਆ ਦੇਖ, ਆ ਲਿਆਂਦੀ ਤੈਨੇ।
ਮੈਂ ਨਹੀਂ ਲਿਆਂਦੀ ਪੁੱਤ ਇਹ।
ਹਾਂ।
ਇਹ ਤਾਂ ਟਹਿਣੀ ਨਹੀਂ ਹੈਗਾ ਇਹਨਾਂ ਦਾ।
ਹਾਂ।
ਉਹ ਬੰਨ ਗਿਆ, ਕਹਿੰਦਾ ਸਾਡੇ ਆਉਣੇ ਆ ਰਿਸ਼ਤੇਦਾਰ ਮਾਸੀ, ਜੇ ਮੈਂ ਤੁਹਾਡੇ ਇੱਥੇ ਡੇਕਾਂ ਥੱਲੇ ਬੰਨ ਜਾ, ਤੂੰ ਕੁਛ ਕਹਿੰਦੀ ਤਾਂ ਨਹੀਂ? ਮੈਂ ਕੀ ਕਹਿਣਾ, ਬੰਨ ਜਾ।
ਕਿਉਂ, ਰਿਸ਼ਤੇਦਾਰਾਂ ਦੇ ਦੰਦੀਆਂ ਵੱਢਦੀ ਏ?
ਮੰਜਾ ਡਾਉਣ ਨੂੰ ਥਾਂ ਨਹੀਂ ਨਾ ਫਿਰ ਵਿਚਾਰਿਆਂ ਦੇ, ਉੱਥੇ ਛਾਂ ਐ ਵੀ ਚੱਲ ਉੱਥੇ ਘੜੀ ਡਾਹ ਲਾਂਗੇ ਮੰਜਾ।
ਚੱਲ ਮਾਤ ਨਹੀਂ ਲਿਆਂਦੀ, ਚੱਲ ਜੇ ਲਿਆਂਦੀ ਵੀ ਹੁੰਦੀ ਫਿਰ ਕਿਹੜਾ ਮਾੜੀ ਐ, ਲੋਕ ਤਾਂ ਕਾਰੋਬਾਰ ਕਰਦੇ ਨੇ ਇਹਦਾ।
ਹੋਰ ਲੈ ਹੋਰ, ਇਹਨਾਂ 'ਚ ਤਾਂ ਫਾਇਦਾ ਹੀ ਬਾਹਲਾ ਹੈ।
ਹੈ
ਇਹ ਤਾਂ ਜੇ ਰੱਖੀਆਂ ਜਾਣ, ਲਾ ਵੀ ਸਕੀਮ ਤਾਂ ਚੰਗੀ ਦੱਸਤੀ। ਮੈਂ ਤਾਂ ਕਹਿੰਦੀ ਆ ਲੈ ਲੈਣੀ ਆ ਦੋ ਚਾਰ, ਇੱਕ ਗੇੜਾ ਤੜਕੇ ਦਵਾ ਲਿਆ ਕਰੀ, ਇੱਕ ਆਥਣੇ।
ਲੈ ਹੋਰ ਇਹ ਗੱਲਾਂ ਕਰੀਏ ਨੇ ਚਾਚੀ ਤੂੰ ਤਾਂ ਮਜ਼ਾਕ। ਮੈਂ ਤਾਂ ਤੇਰੇ ਲਵੇ ਕੰਮ ਆਇਆ ਸਮ ਕਦੀ ਕੰਮ ਆਇਆ ਤੇਰੇ ਲਵੇ, ਜ਼ਰੂਰੀ ਕੰਮ ਭੇਜਿਆ ਮੇਰੀ ਮਾਂ ਨੇ ਤੇਰੇ ਲਵੇ।
ਕੀ ਕੀ ਕੰਮ ਹੈ ਦੱਸ, ਸੁੱਖ ਹੈ?
ਸੁੱਖ ਹੈ, ਖੁਸ਼ੀ ਦੀ ਗੱਲ ਹੈ, ਖੁਸ਼ੀ ਦੀ।
ਅੱਛਾ।
ਮੇਰੀ ਮਾਂ ਨੇ ਕਿਹਾ, ਕਹਿੰਦੀ ਜਾ ਕੇ ਤੇਰੀ ਚਾਚੀ ਲਵੇ ਜਾ ਕੇ ਗੱਲ ਕਰਕੇ ਆ, ਉਹਦੀ ਨਿਗਾਹ 'ਚ ਇੱਕ ਠਿਕਾਣਾ ਹੈ ਮੇਰੇ ਨਾਨਕੀ।
ਹੂੰ। ਅੱਛਾ।
ਸੁਣ, ਮੇਰੇ ਨਾਨਕੀ ਠਿਕਾਣਾ ਹੈ, ਮੁੰਡਾ ਆ ਬਾਹਰਲੇ ਦੇਸੋਂ, ਪੱਕਾ ਮੁੰਡਾ ਉਧਰ ਹੈ, ਕੋਠੀ ਬਹੁਤ ਤਕੜੀ ਹੈ, ਕਾਰੋਬਾਰ ਬਹੁਤ ਤਕੜਾ ਹੈ।
ਹੂੰ ਹੂੰ।
ਮੇਰੀ ਮਾਂ ਕਹਿੰਦੀ ਆਪਣੇ ਹੱਥੋਂ ਰਿਸ਼ਤਾ ਨਾ ਲੰਘ ਜੇ, ਆਪਾਂ ਕਹਿੰਦੀ ਆਪਣੀ ਮਨਪ੍ਰੀਤ ਦਾ ਕਰ ਦਿੰਦੇ
ਪਹਿਲਾਂ ਤਾਂ ਤੇਰੀ ਮਾਂ ਨੂੰ ਕੋਈ ਪੁੱਛਣ ਵਾਲਾ ਹੋਵੇ।
ਹਾਂ।
ਉਸ ਪਿੰਡ ਜਾ ਕੇ ਮੇਰਾ ਜੇਠ ਬੈਠਿਆ ਸਰਾਣੇ ਤੇਰੀ ਮਾਂ ਨੂੰ ਵਿਆਹ ਕੇ। ਹੁਣ ਕੁੜੀ ਨੂੰ ਵਿਆਹ ਕੇ ਤੁਸੀਂ ਬੈਠੋਗੇ ਜਾ ਕੇ ਪੈਂਦੀ, ਨਾਲੇ ਮੈਂ ਬੈਠੂ ਨਾਲੇ ਮੇਰਾ ਜੇਠ ਬੈਠੂ ਉਹਨਾਂ ਦੇ ਪੈਂਦਾਂ 'ਚ। ਹੈ ਵੇ ਕਾਮਲਿਓ, ਚਾਚੇ ਤਾਇਆਂ ਦੇ ਸਹੁਰੀ ਕਦੋਂ ਰਿਸ਼ਤੇ ਹੁੰਦੇ ਹੁੰਦੇ ਨੇ ਕੁੜੀਆਂ ਦੇ? ਤੂੰ ਤਾਂ ਬੌਲਾ ਹੈ, ਮੁੰਡਿਆਂ ਨੂੰ ਤਾਂ ਵਿਆਹ ਲੈਂਦਾ ਹੁੰਦਾ ਅਗਲਾ, ਕੁੜੀ ਦਾ ਰਿਸ਼ਤਾ ਨਹੀਂ ਜਾਂਦਾ ਹੁੰਦਾ। ਆਪਣੀ ਬਰਾਤ ਉੱਥੇ ਢੁੱਕੀ ਸੀ, ਉਹਨਾਂ ਦੀ ਬਰਾਤ ਇੱਥੇ ਥੋੜੋ ਆ ਜੂਗੀ।
ਚਾਚੀ ਤੂੰ ਤਾਂ ਐਂ ਗੱਲਾਂ ਕਰਦੀ ਐ, ਉਹ ਇਹ ਗੱਲਾਂ ਨੂੰ ਕਿਹੜਾ ਮੰਨਦਾ ਅੱਜ ਕੱਲ੍ਹ, ਕੋਈ ਨਹੀਂ ਵਹਿਮ ਕਰਦਾ ਇਹ ਗੱਲਾਂ ਦੇ। ਆਪਾਂ ਕਰਨ ਦਾ ਕਰੀਏ, ਟਿਕਾਣਾ ਵਧੀਆ, ਐਂ ਪਤਾ ਲੱਗੇ ਵੀ ਹੋ ਗਿਆ ਕੰਮ। ਨਾਲੇ ਮੇਰੀ ਗੱਲ ਸੁਣ, ਮੈਂ ਤੈਨੂੰ ਇੱਕ ਗੱਲ ਹੋਰ ਕਹਿਣਾ, ਨਾਲੇ ਉਹ ਕਿਹੜਾ ਐਂ ਕਹਿੰਦੇ ਨੇ ਵੀ ਅੱਜੇ ਵਿਆਹ ਦੇ ਦੋ, ਉਹਦਾ ਆਪਾਂ ਰੋਕ ਕਰਕੇ ਇੱਕ ਸਾਲ ਖੜਨਗੇ ਵਿਆਹ ਨੂੰ, ਅਗਲੇ ਸਾਲ ਵਿਆਹ ਕਰ ਦਾਂਗੇ ਆਪਾਂ, ਨਾਲੇ ਆਪਣੀ ਕੁੜੀ ਦੀ ਪੜ੍ਹਾਈ ਪੂਰੀ ਹੋ ਜੂਗੀ।
ਪੁੱਤ, ਉਹ ਤਾਂ ਮੈਂ ਤੈਨੂੰ ਪਹਿਲਾਂ ਵੀ ਕਈ ਵਾਰੀ ਕਿਹਾ ਵੀ ਮਨਪ੍ਰੀਤ ਦੇ ਪੁੱਛੇ ਤੋਂ ਬਿਨਾਂ ਤਾਂ ਮੈਂ ਕਦਮ ਚੱਕ ਨਹੀਂ ਸਕਦੀ। ਹਾਂ, ਉਹਨੂੰ ਪੁੱਛੂੰਗੀ, ਜੇ ਭਈ ਉਹਦਾ ਇਰਾਦਾ ਗਾਹਾਂ ਪੜ੍ਹਨਾ ਹੋਇਆ ਫਿਰ ਮੈਂ ਐਂ ਤਾਂ ਨਹੀਂ ਵਿਆਹ ਕਰ ਸਕਦੀ ਧੱਕੇ ਨਾਲ ਪੁੱਤ।
ਚਾਚੀ ਉਹਨੂੰ ਮਨਾਉਣ ਦੀ ਜ਼ਿੰਮੇਵਾਰੀ ਤੇਰੀ ਹੈ। ਤੂੰ ਜਦੋਂ ਉਹਨੂੰ ਕਹੇਂਗੀ ਵੀ ਪੁੱਤ ਮੇਰੀ ਗੱਲ ਸੁਣ, ਇਹੋ ਜਿਹਾ ਰਿਸ਼ਤਾ, ਇਹੋ ਜਿਹਾ ਟਿਕਾਣਾ ਹੈ, ਠੀਕ ਹੈ, ਵੀ ਮੇਰੀ ਜ਼ਿੰਮੇਵਾਰੀ ਹੈ, ਤੈਨੇ ਜਦੋਂ ਗੱਲ ਕਹਿਤੀ ਤੇ ਤੋਂ ਬਾਹਰ ਕਿਵੇਂ ਉਹ? ਨਾਲੇ ਮਾਂ ਬਾਪ ਥੋੜੀ ਮਾੜਾ ਕਰਦਾ ਹੁੰਦਾ ਹੈ। ਹੁਣ ਅਸੀਂ ਗਲਤ ਥਾਵੇਂ ਖੜਾਵਾਂਗੇ, ਮੈਂ ਗਲਤ ਥਾਵੇਂ ਖੜਾਊਂ, ਮੇਰੀ ਮਾਂ ਗਲਤ ਥਾਵੇਂ ਖੜਾਊ।
ਉਹ ਪੁੱਤ, ਤੂੰ ਮਾੜੀ ਥਾਂ ਨਹੀਂ ਖੜਾਉਂਦਾ, ਜੇ ਖੜਾਏਗਾ ਤਾਂ ਉਲਾਂਭਾ ਤੈਨੂੰ ਹੀ ਹੋਊ, ਕਿਸੇ ਨੂੰ ਹੋਰ ਨਹੀਂ।
ਉਹੀ ਤਾਂ ਉਹੀ ਗੱਲ ਕਹਿਣਾ ਚਾਚੀ ਤੈਨੂੰ ਮੈਂ।
ਫਿਰ ਤੂੰ ਮੇਰੀ ਗੱਲ ਕਿਉਂ ਨਹੀਂ ਸਮਝਦਾ ਗੁਰੀ? ਤੂੰ ਗੱਲ ਵੀ ਸਮਝ, ਮੈਂ ਜਿਹੜੀ ਗੱਲ ਕਹਿਣਾ ਚਾਹੁੰਦੀ ਆ ਵੀ ਮੈਂ ਰਿਸ਼ਤਾ ਕਰੂੰਗੀ ਤੇਰੇ ਰਾਹੀਂ, ਪਰ ਮਾੜਾ ਜਿਹਾ ਮਨਪ੍ਰੀਤ ਵੀ ਤਾਂ ਰਾਜੀ ਹੋਵੇ। ਹੁਣ ਜਦੋਂ ਮਨਪ੍ਰੀਤ ਦਾ ਇਰਾਦਾ ਹੋਊਗਾ ਮੈਂ ਤੈਨੂੰ ਦੱਸ ਦੂੰ। ਨਾਲੇ ਆਏ ਐ, ਮੇਰੀ ਗੱਲ ਸੁਣ, ਜੇ ਉਹ ਪੜ੍ਹ ਕੇ ਕਿਸੇ ਨੌਕਰੀ ਤੇ ਲੱਗ ਗਈ, ਫਿਰ ਉਹ ਇਹੋ ਜਿਹਾ ਮੁੰਡਾ ਭਾਲੂਗੀ, ਫਿਰ ਉਹਨੇ ਬਾਹਰ ਤੋਂ ਕੀ ਲੈਣਾ ਹੈਗਾ ਪੁੱਤ?
ਨਾ ਬਾਹਰ ਲੈ, ਮੁੰਡੇ ਦੇ ਕਾਰੋਬਾਰ ਬਾਹਰਲੇ ਦੇਸ਼ 'ਚ ਨੇ, ਆਪਦੇ ਪੈਟਰੋਲ ਪੰਪ ਨੇ ਬਾਹਰ, ਉਹ ਮਾਲ ਮੂਲ ਜੇ ਹੁੰਦੇ ਨੇ ਉਹ ਨੇ, ਬਹੁਤ ਕੁਛ ਉਧਰ ਉਹ ਮੁੰਡੇ ਦਾ। ਨੌਕਰੀ ਕੀ ਮੁਕਾਬਲਾ ਕਰੂ ਉਹਦੇ? ਉਹ ਤਾਂ ਮੁੰਡਾ ਡਾਲਰਾਂ 'ਚ ਖੇਡਦਾ ਹੈ। ਹੈਂ?
ਮੈਂ ਤਾਂ ਐਂ ਕਹਿੰਦੀ ਆ, ਉਹ ਮੁੰਡਾ ਬਾਹਰੇ ਐ, ਇਹ ਨੌਕਰੀ ਤੇ ਲੱਗ ਗਈ ਫੇਰ?
ਮੇਰੀ ਗੱਲ ਸੁਣ, ਉਹ ਤਾਂ ਮੇਰੀ ਮਾਂ ਦੇ ਜਮੀ ਕਲੋਜ਼ ਨੇ, ਨੇੜੇ ਨੇ। 20 ਰਿਸ਼ਤੇ ਵਾਲੇ ਫਿਰਦੇ ਨੇ ਮਗਰ, 20 ਰਿਸ਼ਤੇ ਵਾਲੇ।
ਫਿਰ ਭਾਈ 20 ਫਿਰਦੇ ਨੇ, ਉਹ ਵਿਆਹ ਲੈਣ ਆਪਦੇ ਨੂੰ, ਮੈਨੂੰ ਤਾਂ ਐਡੀ ਕਾਹਲੀ ਹੈ ਨਹੀਂ। ਦੇਖ ਗੁਰੀ, ਗੁੱਸਾ ਤਾਂ ਤੂੰ ਮੰਨੀ ਨਾ ਮੇਰੀ ਗੱਲ ਦਾ, ਕੱਲੀ ਕੱਲੀ ਮੇਰੇ ਧੀ ਐ, ਹੈਂ, ਇੱਕ ਮੈਂ ਵਿਆਹ ਕਰਨਾ ਹੈ, ਉਹੀ ਮੈਂ ਆਪਦੀ ਜਵਾਖੜੀ ਨੂੰ ਨਾਰਾਜ਼ ਕਰ ਲਾਂ। ਭਲਾ ਨਾਰਾਜ਼ ਕਰਕੇ ਵਿਆਹ ਕਰਿਆ ਕਿ ਨਾ ਕਰਿਆ?
ਓਏ ਮੇਰੀ ਤਾਂ ਗੱਲ ਸੁਣ, ਕੇਰਾਂ ਜੇ ਜਵਾਖੜੀ ਮਾੜਾ ਮੋਟਾ ਕਰੂਗੀ, ਬਾਅਦ ਚ ਸਾਰੀ ਉਮਰ ਗੁਣ ਗਾਊਗੀ, ਸਾਰੀ ਉਮਰ ਮੇਰਾ ਗੁਣ ਗਾਊਗੀ ਵੀ ਗੁਰੀ ਬਾਈ ਨੇ ਕਿੰਨਾ ਵਧੀਆ ਰਿਸ਼ਤਾ ਕਰਾਇਆ, ਬਾਹਰਲੇ ਦੇਸ਼ਾਂ 'ਚ ਜਾਊਗੀ, ਜਹਾਜ਼ਾਂ 'ਚ ਫਿਰੂ, ਨਜ਼ਾਰੇ ਲੈਂਦੀ, ਹੋਰ ਕੀ ਚਾਹੀਦਾ ਹੈ?
ਵੇ ਚਾਹੀਦਾ ਤਾਂ ਕੁਛ ਨਹੀਂ, ਚਾਹੀਦੀ ਤਾਂ ਐਸ਼ ਹੀ ਐ, ਉਹ ਵੀ ਜੇ ਪ੍ਰਮਾਤਮਾ ਕਰਾਵੇ ਤਾਂ ਕਰੀ ਜਾਂਦੀ ਐ ਪੁੱਤ। ਨਾਲੇ ਤੂੰ ਆਹ ਗੱਲਾਂ ਛੱਡ ਹੋਰ, ਆਪਾਂ ਤਾਂ ਲੰਮੀ ਪੀਂਘ ਹੋਰ ਹੀ ਪਾ ਕੇ ਖੜ ਜਾਂਦੇ ਆ। ਤੂੰ ਮੈਨੂੰ ਐਂ ਦੱਸ, ਉਹ ਸਾਡੇ ਵਾਲੀ ਜ਼ਮੀਨ 'ਚ ਚੌਲ ਚੂਲ ਕਿਵੇਂ ਨੇ? ਵਧੀਆ ਲੱਗ ਗਏ? ਛਿੱਦੇ ਛੁੱਦੇ ਤਾਂ ਨਹੀਂ ਹੈਗੇ?
ਵਧੀਆ ਖੜੇ ਨੇ, ਵਧੀਆ ਖੜੇ ਨੇ। ਫੁੱਲ ਸਮਾਨ ਪਾਇਆ ਹੈ, ਜ਼ਮੀਨ ਠੇਕੇ ਤੇ ਤਾਂ ਹੀ ਲਈ ਹੈ ਤੁਹਾਡੇ ਵਾਲੀ, ਜੇ ਮਾੜਾ ਮੋਟਾ ਉਹ 'ਚ ਦਾਣੇ ਹੁੰਦੇ ਨੇ ਚਾਰ ਤਾਂ ਕਹੇ। ਠੀਕ ਹੈ, ਵਧੀਆ ਖੜੀ ਹੈ। ਹੁਣ ਚਾਚੀ ਦੇਖ, ਤੂੰ ਫੇਰ ਨਹੀਂ ਮੇਰੀ ਗੱਲ ਮੰਨਦੀ। ਮੈਨੂੰ ਆਇਆ ਵੀ ਪਰਾਂ ਛੇਤੀ ਵਿਆਹੀ ਜਾਵੇ, ਕੰਮ ਨਿਬੜੇ, ਪਰ ਲੱਗਦਾ ਤੂੰ ਮੰਨਦੀ ਨਹੀਂ ਹੈਗੀ।
ਲੈ ਗੁਰੀ, ਆਖੇ ਤੂੰ ਮੰਨਦੀ ਨਹੀਂ ਹੈਗੀ, ਛੇਤੀ ਵਿਆਹੀ ਜਾਵੇ। ਛੇਤੀ ਵਿਆਹਣ ਤਾਂ ਪੁੱਤ ਆਪਾਂ ਤਾਂ ਵਿਆਹੀਏ ਵੀ ਕੁੜੀ ਦਾ ਭਾਈ ਕੋਈ ਆਪਾਂ ਨੂੰ ਉਲਾਂਭਾ ਆ ਗਿਆ। ਹੁਣ ਆਪਦੇ ਧੀ ਪੁੱਤ ਤੇ ਇੰਨਾ ਕੁ ਤਾਂ ਵਿਸ਼ਵਾਸ ਹੈਗਾ ਵੀ ਉਹ ਪੜ੍ਹਾਈ ਕਣੀ ਧਿਆਨ ਹੈ ਉਹਦਾ, ਉਹਨੂੰ ਪੜ੍ਹ ਲੈਣ ਦੇ ਪੁੱਤ। ਜੇ ਕੋਈ ਜਵਾਕ ਪੜ੍ਹ ਕੇ ਰਾਜੀ ਹੈ ਤਾਂ ਤੁਹਾਡੇ ਵਰਗੇ ਨਹੀਂ ਪੜ੍ਹਨ ਦਿੰਦੇ, ਜਿਹੜੇ ਪੜ੍ਹਦੇ ਨਹੀਂ ਉਹਨਾਂ ਨੂੰ ਕਹਿਣਗੇ ਪੜ੍ਹੋ ਜੀ, ਹਜੇ ਵਿਆਹ ਕਰਾਉਣ ਨੂੰ ਕੀ ਆ, ਪੜ੍ਹੋ ਜੀ, ਹਜੇ ਪੜ੍ਹ।
ਉਹ ਅਸੀਂ ਪੜ੍ਹਨ ਨੂੰ ਦੱਸ ਕੀ ਗੋਲੀ ਮਾਰਤੀ ਚਾਚੀ, ਹੋਰੇ ਗੱਲਾਂ ਕਰੀ ਜਾਂਦੀਆਂ, ਕਹਿੰਦੀ ਪੜ੍ਹਨ ਨਹੀਂ ਦਿੰਦੇ। ਮੈਂ ਉਹਦੇ ਚੰਗੇ ਫਾਇਦਾ ਸੋਚ ਰਿਹਾ ਹਾਂ, ਮੇਰੀ ਮਾਂ ਸੋਚ ਰਹੀ ਹੈ। ਚੱਲ ਚੰਗਾ ਚਾਚੀ, ਤੇਰੇ ਨਾਲ ਮੈਂ ਹੁਣ ਕੀ ਮੱਥਾ ਲਾਊਂ, ਜਦੋਂ ਤੈਨੂੰ ਠੀਕ ਲੱਗੂ ਭਾਈ ਉਦੋਂ ਵਿਆਹ ਦੀਂ। ਮੈਂ ਤਾਂ ਰਿਸ਼ਤਾ ਬਹੁਤ ਤਕੜਾ ਲੈ ਕੇ ਆਇਆ ਤੀ।
ਦੇਖ ਗੁਰੀ, ਰਾਜੀ ਰਹਿ ਗੁੱਸੇ ਰਹਿ, ਸੌ ਹੱਥ ਰੱਸਾ ਸਿਰੇ ਤੇ ਗੰਢ। ਮੈਂ ਤਾਂ ਹਜੇ ਆਪਦੀ ਧੀ ਦਾ ਰਿਸ਼ਤਾ ਕਰਦੀ ਨਹੀਂ, ਜਿੱਦੇ ਮਨਪ੍ਰੀਤ ਕਹੂਗੀ ਉਦਾਂ ਹੀ ਵਿਆਹ ਕਰ ਦੂੰ।
ਚੱਲ ਠੀਕ ਹੈ ਫਿਰ।
ਹਾਂ।
ਬਸ ਠੀਕ ਹੈ।
ਚਾਹ ਪੀਣੀ ਹੈ ਤਾਂ ਦੱਸ।
ਨਾ ਬਸ, ਪੀ ਲਈ ਚਾਹ, ਚੰਗਾ।
ਲੈ, ਇਹਨੂੰ ਕੋਈ ਹੋਰ ਕੰਮ ਹੀ ਨਹੀਂ। ਆਥਣੇ ਆਊਗਾ ਤਾਂ ਵਿਆਹ ਦੀ ਗੱਲ ਚਲਾ ਲੂ, ਤੜਕੇ ਆਊ ਤਾਂ ਵਿਆਹ ਦੀ ਗੱਲ, ਰਾਜੀ ਖੁਸ਼ੀ ਦੀ ਕੋਈ ਗੱਲ ਨਹੀਂ, ਕੋਈ ਹੋਰ ਕੰਮ ਦੀ ਗੱਲ ਨਹੀਂ, ਆ ਵਿਆਹ ਤੱਕਰ ਹੀ ਜਾ ਵੜਦਾ ਹੈ ਗੱਲ। ਪਤਾ ਨਹੀਂ ਕੀ ਇਹਨੂੰ ਮੇਰੀ ਧੀ ਦੁੱਖ ਦਿੰਦੀ ਹੈ। ਦੱਸ, ਰੋਟੀ ਖਾਂਦੇ ਚੰਗੇ ਨਹੀਂ ਲੱਗਦੇ? ਉਹਨੂੰ ਪੜ੍ਹ ਲੈਣ ਦੇ ਜਵਾਖੜੀ ਨੂੰ, ਕਿਸੇ ਨੌਕਰੀ ਤੇ ਲੱਗ ਗਈ, ਚੱਲ ਆਪਦੇ ਪੈਰਾਂ ਸਿਰ ਹੋ ਜੂਗੀ। ਬਗਾਨੇ ਪੁੱਤ ਦੀ ਜੇਬ ਕਣੀ ਤਾਂ ਨਹੀਂ ਝਾਕਿਆ ਕਰੂਗੀ ਵੀ ਮੈਨੂੰ ਦੇ ਦੇ ਪੈਸੇ, ਮੈਨੂੰ ਲੋੜ ਹੈਗੀ। ਹੈਂ ਦੱਸ, ਜੇ ਮੇਰੇ ਪੁੱਤ ਹੁੰਦਾ ਉਹਨੂੰ ਵੀ ਤਾਂ ਮੈਂ ਪੜ੍ਹਾਉਂਦੀ, ਉਹੀ ਦੁੱਗਣੀ ਪੜ੍ਹਾਈ ਮੈਂ ਆਪਦੀ ਧੀ ਨੂੰ ਕਰਾ ਦੂੰਗੀ। ਇਹ ਵੀ ਕਾਮਲਾ ਹੀ ਹੋ ਰਿਹਾ, ਪਤਾ ਨਹੀਂ ਭਾਈ ਉਹੀ ਜੈਲਸੀ ਕਰਨ ਲੱਗ ਗਿਆ ਵੀ ਇਹਨਾਂ ਦੀ ਕੁੜੀ ਨਾ ਵੱਧ ਪੜ੍ਹ ਜੇ। ਪੜ੍ਹਾਉਂਗੀ ਤਾਂ ਹੀ, ਜਿੰਨਾ ਮਰਜ਼ੀ ਜ਼ੋਰ ਲਾ ਲੈ ਗੁਰੀਆ, ਤੇਰੇ ਆਖੇ ਲੱਗ ਕੇ ਵਿਆਹ ਨਹੀਂ ਕਰਦੀ ਮੈਂ ਆਪਦੀ ਧੀ ਦਾ।
ਕਿਸੇ ਨੇ ਸਹੀ ਕਿਹਾ, ਜ਼ਮੀਨ ਤਾਂ ਜੱਟ ਦੀ ਜਿੰਦ ਜਾਨ ਹੁੰਦੀ ਹੈ। ਇੱਕ ਪੁੱਤ ਦੀ ਦਾਤ ਤਾਂ ਰੱਬ ਸਭ ਨੂੰ ਦੇਵੇ। ਧੀਆਂ ਚਾਹੇ ਲੱਖ ਨੇ, ਪੁੱਤਾਂ ਤੋਂ ਬਿਨਾਂ ਜ਼ਮੀਨਾਂ ਨਹੀਂ ਕੋਈ ਸਾਂਭ ਸਕਦਾ। ਧੀ ਦਾ ਕੀ ਹੈ, ਧੀ ਵਿਆਹ ਕਰਾ ਕੇ ਸਹੁਰੀ ਵਗ ਜੂ। ਆ ਗਈ ਪੁੱਤ, ਆ ਜਾ। ਹੋ ਗਿਆ ਕੰਮ ਤੇਰੇ ਉਧਰ? ਕੀ ਗੱਲ ਪੁੱਤ, ਮੇਰਾ ਪੁੱਤ ਗੁੱਸੇ ਹੋ ਗਿਆ? ਲੈ, ਬੋਲ ਗਿਆ ਕੁਛ? ਕਿਉਂ, ਕੀ ਹੋ ਗਿਆ? ਕਿ ਕੰਮਾਂ 'ਚ ਥੱਕ ਗਿਆ ਮੇਰਾ ਪੁੱਤ? ਹੈਂ? ਕੋਈ ਨਾ, ਮੈਂ ਕਰ ਲੂੰ ਹੁਣ ਜਿਹੜੇ ਰਹਿ ਗਏ, ਤੂੰ ਹੁਣ ਆਰਾਮ ਕਰ ਲੈ ਪੁੱਤ। ਆ ਬਸ ਦੋ ਕੱਪੜੇ ਤੈਹਾਂ ਲਾ ਕੇ ਮੈਂ ਕਰ ਆਉਣੀ ਆ, ਕੀ ਰਹਿ ਗਿਆ ਮੈਨੂੰ ਦੱਸ ਦੇ।
ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ ਜਿਹੜੀਆਂ ਤੂੰ ਰੱਬ ਤੋਂ ਮੇਰਾ ਭਰਾ ਮੰਗੀ ਜਾਂਦੀ ਸੀਗੀ।
ਉਹ ਨਹੀਂ ਨਹੀਂ ਬੌਲਾ ਪੁੱਤ, ਮੈਂ ਤਾਂ ਕੁਛ ਵੀ ਨਹੀਂ ਬੋਲੀ ਹੈਗੀ, ਤੈਨੂੰ ਕਿੱਥੋਂ ਸੁਣ ਗਿਆ?
ਮੈਨੂੰ ਸਾਰਾ ਸੁਣ ਗਿਆ, ਮੈਂ ਗੁੱਸਾ ਕਰ ਗਈ ਹੁਣ ਤੇਰੀ ਗੱਲ ਦਾ।
ਪੁੱਤ, ਗੁੱਸਾ ਨਹੀਂ ਕਰਦੇ ਹੁੰਦੇ। ਮਨਪ੍ਰੀਤ, ਤੂੰ ਸਿਆਣੀ ਹੈ ਮੇਰੀ ਧੀ। ਦੇਖ, ਜੇ ਤੈਨੂੰ ਸੁਣ ਵੀ ਗਿਆ ਤਾਂ ਇਹ 'ਚ ਝੂਠ ਵੀ ਕੋਈ ਨਹੀਂ। ਜ਼ਮੀਨ ਦਾ ਵਾਰਸ ਤਾਂ ਹੋਣਾ ਚਾਹੀਦਾ, ਪਰ ਮੈਂ ਤਾਂ ਮੇਰੀ ਧੀ ਨੂੰ ਹੀ ਜ਼ਮੀਨ ਦਾ ਵਾਰਸ ਬਣਾਇਆ ਹੋਇਆ। ਮੇਰਾ ਤਾਂ ਇਹ ਸੱਤਾਂ ਪੁੱਤਾਂ ਤੋਂ ਉੱਤੋਂ ਦੀ ਹੈ ਮੇਰੀ ਧੀ ਮੈਨੂੰ।
ਰਹਿਣ ਦੇ ਬੇਬੇ, ਰਹਿਣ ਦੇ, ਤੂੰ ਹਲੇ ਵੀ ਮੈਨੂੰ ਧੀ ਮੰਨੀ ਬੈਠੀ ਆ, ਤੂੰ ਮੈਨੂੰ ਪੁੱਤ ਨਹੀਂ ਮੰਨਿਆ। ਰਹਿਣ ਦੇ ਬਸ, ਮੈਂ ਨਹੀਂ ਬੋਲਦੀ।
ਨਹੀਂ ਪੁੱਤ, ਉਹ ਗੱਲ ਨਹੀਂ, ਉਹ ਤਾਂ ਇੱਕ ਕਹਾਵਤ ਹੈ। ਮੈਂ ਵੀ ਕਾਮਲੀ ਕਿੱਥੋਂ ਕਹਾਵਤਾਂ, ਕੱਲੀ ਬਸ ਬੈਠੀ, ਮੇਰਾ ਜੀ ਜਾ ਨਹੀਂ ਲੱਗਿਆ, ਉਹੀ ਗੱਲ ਜੀ ਯਾਦ ਆ ਗਈ। ਉਹ ਤੇਰੀ ਨਾਨੀ ਬਾਤਾਂ ਜਿਹੀਆਂ ਪਾਉਂਦੀ ਹੁੰਦੀ ਸੀ, ਉਹ ਬਾਤ ਯਾਦ ਆ ਗਈ ਪੁੱਤ, ਉਹ ਪਾਉਣ ਲੱਗ ਗਈ ਸੀ। ਹੋਰ ਕੋਈ ਗੱਲ ਬਾਤ ਨਹੀਂ, ਤੂੰ ਤਾਂ ਬੌਲਾ ਊਂ ਹੀ ਗੁੱਸਾ ਕਰ ਜਾਂਦਾ।
ਚੱਲ ਤੂੰ ਟੈਨਸ਼ਨ ਨਾ ਲੈ, ਮੈਂ ਸਾਰਾ ਕੁਝ ਦੇਖ ਲਿਆ। ਮੈਂ ਆਪੇ ਜ਼ਮੀਨ ਜਮੂਨ ਆਪੇ ਹੀ ਸਾਂਭ ਲੂੰ, ਸਾਰਾ ਕੁਝ ਮੈਂ ਆਪੇ ਕਰ ਲੂੰ।
ਅੱਛਾ, ਬਾਲਿਆ ਕਰੇਂਗੀ?
ਹਾਂ। ਤੇ ਹੋਰ ਮੈਂ ਬਾਹ ਨਹੀਂ ਸਕਦੀ?
ਪੁੱਤ, ਕੁੜੀਆਂ ਤਾਂ ਕੁੜੀਆਂ ਵਾਲੇ ਕੰਮ ਹੀ ਸੋਹਣੀਆਂ ਲੱਗਦੀਆਂ ਨੇ ਕਰਦੀਆਂ।
ਨਹੀਂ ਬੇਬੇ।
ਹਾਂ।
ਸਾਰਾ ਕੁਝ ਮੈਂ ਆਪੇ ਸਾਂਭ ਲੂੰਗੀ।
ਦੇਖ ਲੈ ਪੁੱਤ, ਵਿਆਹ ਕਰਾ ਕੇ ਤੂੰ ਵੀ ਸਹੁਰੇ ਤੁਰ ਜਾਏਂਗੀ।
ਜਦੋਂ ਵਿਆਹ ਹੋਊਗਾ ਉਦੋਂ ਦੇਖੀ ਜਾਊਗੀ।
ਲੈ, ਆਖੇ ਜਦੋਂ ਵਿਆਹ ਹੋਊਗਾ ਦੇਖੀ ਜਾਊਗੀ। ਆਹ ਤੇਰੇ ਤਾਏ ਦਾ ਪੁੱਤ ਤਾਂ ਅੱਡੀਆਂ ਨੂੰ ਥੁੱਕ ਲਾਈ ਫਿਰਦਾ, ਐਂ ਕਹਿੰਦਾ ਕਿਹੜੇ ਵੇਲੇ ਮਨਪ੍ਰੀਤ ਨੂੰ ਡੋਲੀ ਪਾ ਕੇ ਤੋਰ ਦਿਆਂ।
ਤਾਂ ਹੀ ਤਾਂ ਕਰਾਉਂਦੀ ਨਹੀਂ।
ਇਹ ਕੀ ਮਤਲਬ?
ਹਲੇ ਨਹੀਂ ਕਰਾਉਂਦੀ, ਸਾਰਾ ਕੁਝ ਸਾਂਭ ਲਾਂ, ਮੈਂ ਆਪੇ ਕਰਾ ਲੂੰਗੀ ਫਿਰ।
ਚੱਲ ਚੰਗਾ, ਬਾਕੀ ਦੇ ਕੰਮ ਕਰ ਲੈਨੇ ਆਪਾਂ ਜਿਹੜੇ ਰਹਿੰਦੇ ਨੇ।
ਕੋਈ ਨਾ, ਤੂੰ ਐਂ ਕਰ।
ਆ ਲੈ ਮੈਨੂੰ ਫੜਾ ਦੇ, ਮੈਂ ਲੈ ਜਾਨੀ ਆ।
ਇਹਨਾਂ ਦੀਆਂ ਤੈਹਾਂ ਲਾਉਣ ਵਾਲੀਆਂ ਨੇ।
ਮੈਂ ਆਪੇ ਲਾ ਲੈਣੀ ਅੰਦਰ ਬੈਠ ਕੇ, ਤੂੰ ਮਾਰ ਗੱਲਾਂ ਜਿਹੜੀਆਂ ਆਪਦੇ ਆਪ 'ਚ ਗੱਲਾਂ ਮਾਰਦੀ ਆ।
ਉਹ ਪੁੱਤ, ਤੂੰ ਤਾਂ ਉਹੀ ਗੁੱਸੇ ਹੋ ਗਿਆ ਮੇਰੇ ਨਾਲ। ਲੈ ਦੱਸ, ਇੱਕ ਤਾਂ ਇਹ ਚ ਗੁੱਸਾ ਵਾਲਾ ਹੈਗਾ। ਧੀਏ ਜੇ ਸਹੀ ਸੋਚੇ ਨਾ, ਗਲਤ ਤਾਂ ਨਹੀਂ ਮੈਂ ਕਿਹਾ ਕੁਛ, ਕਿਹਾ ਤਾਂ ਮੈਂ ਸਹੀ ਹੈ। ਜੇ ਤੇਰੇ ਭਰਾ ਹੁੰਦਾ, ਤੇਰੀ ਬਰਾਬਰ ਦੀ ਬਾਂਹ ਹੁੰਦੀ ਪੁੱਤ, ਆਉਂਦੀ ਜਾਂਦੀ ਤੇ ਤੇਰੇ ਨਾਲ ਜਾਂਦਾ, ਮੇਰਾ ਬੁਢੇਪੇ ਦਾ ਸਹਾਰਾ ਬਣਦਾ। ਆਖਰ ਨੂੰ ਧੀਏ ਇੱਕ ਦਿਨ ਤੈਨੂੰ ਵੀ ਵਿਆਹ ਕਰਕੇ ਤੋਰਨਾ ਹੀ ਪਊਗਾ ਬਗਾਨੇ ਘਰ। ਧੀਆਂ ਤਾਂ ਰਾਜੇ ਰਾਵੇਂ ਨਹੀਂ ਰੱਖ ਸਕੇ, ਮੈਂ ਤੈਨੂੰ ਕਿੱਥੇ ਰੱਖ ਲੂੰ? ਨਾਲੇ ਪੁੱਤ, ਜਿੱਥੇ ਪੁੱਤ ਖੜ ਜੂ ਉੱਥੇ ਧੀ ਕਿੱਥੇ ਖੜ ਜੂ? ਐਵੇਂ ਲੱਗਦਾ ਕਹਿਣਾ ਪੈਂਦਾ ਹੈ ਵੀ ਇਹ ਮੇਰੇ ਪੁੱਤਾਂ ਵਰਗੀ ਧੀ ਹੈ। ਧੀ ਤਾਂ ਧੀ ਹੋਈ ਹੈ। ਚਲ ਆ ਨਾ ਜਾਵੇ, ਇਹ ਤਾਂ ਮਾੜਾ ਜਿਹਾ ਮੂੰਹ ਦੇਖ ਕੇ ਫਿਰ ਸਮਝ ਜਾਂਦੀ ਹੈ ਵੀ ਮਾਂ ਸੰਸਾ ਕਰਦੀ ਹੈ। ਜਾਵਾਂ।
ਉਹ ਯਾਰ ਨਿਕਲ ਜਾ ਕਰ ਕਦੇ ਕਿਤਾਬਾਂ ਚੋਂ ਵੀ। ਯਾਰ ਇੱਕ ਤਾਂ ਬੱਸ ਬੜੀ ਲੇਟ ਹੋ ਗਈ ਯਾਰ, ਮੈਨੂੰ ਲੱਗਦਾ ਕਲਾਸ ਹੀ ਮਿਸ ਹੋਊ ਅੱਜ ਤਾਂ। ਹੈਂ?
ਆ ਜੂਗੀ ਟਾਈਮ ਨਾਲ ਬਸ, ਇੰਨੀ ਛੇਤੀ ਨਹੀਂ ਮਿਸ ਹੁੰਦੀ।
ਅੱਛਾ,
ਤੈਨੂੰ ਤਾਂ ਸਾਰਾ ਦਿਨ ਕਲਾਸਾਂ ਮਿਸ ਕਰਨ ਦੇ ਬਹਾਨੇ ਚਾਹੀਦੇ ਹੁੰਦੇ ਨੇ।
ਮੈਂ ਤਾਂ ਵੇਲਾ ਤੇਰੇ ਕਰਕੇ ਬੱਸ ਤੇ ਵੀ ਜਾ।